ਮੇਰੀ ਗੱਲ ਸੁਣ ਤੂੰ, ਕੁੜੀ ਕਿਸੇ ਦੀ ਗਾਟਾ ਲਾ ਲੂ ਕਹੀ ਨਾਲ।
ਹੌਲੀ ਹੌਲੀ ਬੋਲੋ, ਹੌਲੀ ਬੋਲੋ, ਮੇਰੀ ਗੱਲ ਸੁਣੋ ਜੀ, ਮਾੜੇ ਜਿਹੇ ਡਾਕਟਰ ਨੂੰ ਬੁਲਾ ਕੇ ਲਿਆਓ।
ਕੀ ਹੈ ਡਾਕਟਰ?
ਉਹ ਮੇਰੀ ਗੱਲ
ਮੁੜ ਕੇ ਭਾਬੀ ਦਾ ਤੈਨੂੰ ਪਤਾ ਕਿਹੜਾ ਮੂੰਹ ਫੜ ਲੈਣਾ ਉਹਨੇ, ਪਤਾ ਨਹੀਂ ਕਿਹੜਾ ਐਂਗਲ ਫੜ ਕੇ ਬੋਲਣਾ ਵੀ ਤੂੰ ਉੱਥੇ ਬੈਠੀ ਰਹੀ ਕੰਮ ਤੋਂ ਟਲ ਕੇ, ਤੈਨੂੰ ਇਹ ਸੀਗਾ ਘਰੇ ਕੰਮ ਨਾ ਕਰਾਉਣਾ ਪੈ ਜੇ, ਤਾਂ ਕਰਕੇ ਤਾਏ ਕੇ ਘਰੇ ਜਾ ਕੇ ਹੀ ਤੂੰ ਤਾਂ ਬਹਿ ਗਈ ਆ।
ਲੈ, ਮੀਤ ਨੂੰ ਘੜੀਸੀ ਜਾਂਦੀ ਹੈ। ਅੱਗੇ ਤਾਂ ਮੈਂ ਲੋਕਾਂ ਤੋਂ ਸੁਣਦਾ ਹੁੰਦਾ ਸੀ, ਅੱਜ ਤਾਂ ਮੈਂ ਅੱਖੀਂ ਦੇਖ ਲਿਆ। ਖੜ ਜਾ, ਮੈਂ ਲਾਉਣਾ ਤੇਰਾ ਕੱਟ ਆ ਕੇ। ਮੇਰੀ ਗੱਲ ਸੁਣ ਤੂੰ, ਕੁੜੀ ਕਿਸੇ ਦੀ ਗਾਟਾ ਲਾ ਲੂ ਕਹੀ ਨਾਲ।
ਹੌਲੀ ਹੌਲੀ ਬੋਲੋ, ਹੌਲੀ ਬੋਲੋ, ਮੇਰੀ ਗੱਲ ਸੁਣੋ ਜੀ, ਮਾੜੇ ਜਿਹੇ ਡਾਕਟਰ ਨੂੰ ਬੁਲਾ ਕੇ ਲਿਆਓ।
ਕੀ ਹੈ ਡਾਕਟਰ?
ਉਹ ਮੇਰੀ ਗੱਲ ਸੁਣੋ, ਉਹਦਾ ਬੀਪੀ ਵੱਧ ਗਿਆ ਆਪਣੀ ਮੀਤ ਦਾ, ਮੀਤ ਡਿੱਗ ਪਈ, ਚੱਕਰ ਆ ਗਿਆ ਨੂੰ। ਜਾਇਓ, ਭੱਜ ਕੇ ਜਾਇਓ, ਕਹੀ ਰੱਖੋ ਜੀ ਤੁਸੀਂ, ਜਾਓ ਜਾਓ। ਸ਼ੁਕਰ ਹੈ ਪਰਮਾਤਮਾ ਦਾ, ਅੱਜ ਤਾਂ ਬਚ ਗਈ। ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਮੈਂ ਮੀਤ ਨੂੰ ਹੁਣ ਕੁੱਟੀ ਤਾਂ ਜਾਨੀ ਐ। ਚਲ ਅੱਜ ਤਾਂ ਪਰਮਾਤਮਾ ਹੈਗਾ ਨਾਲ ਮੇਰੇ। ਚਲ ਕੋਈ ਨਾ, ਐਂ ਤਾਂ ਹੁਣ ਮੈਂ ਅੱਗੇ ਤੋਂ ਧਿਆਨ ਦਿਆ ਹੀ ਕਰੂੰਗੀ, ਕਿੰਨੇ ਕੁ ਵਾਰੀ ਉੱਤੇ ਆ ਜਾਏਗਾ, ਕੋਈ ਨਾ। ਸ਼ੁਕਰ ਹੈ, ਕਹੀ ਲੁਕੋਦਾ ਕਿਤੇ ਸੱਚੋਂ ਨਾ ਗਲ ਵੱਟਦੇ।
ਸੂਟ ਤਾਂ ਪਾ ਲਿਆ।
ਆ ਕਿੱਧਰ ਚੱਕ ਲਿਆ ਝੋਲਾ ਆ ਤਾਂ?
ਝੋਲਾ ਤਾਂ ਮੈਂ ਤੇ ਬਾਪੂ ਜੀ ਨੇ ਫੋਨ ਕੀਤਾ ਸੀਗਾ ਤੇ ਮਾੜਾ ਜਿਹਾ ਪਿੰਡ ਜਾ ਕੇ ਆਉਣਾ ਸੀਗਾ।
ਕਿਉਂ ਪਿੰਡ ਦਾ ਸਟਿੰਡੀਆਂ ਨੇ ਤੇਰੀਆਂ ਧਰੀਆਂ ਉੱਥੇ, ਇੰਨਾ ਦੇ ਖੇਤ ਕੰਮ ਪਿਆ, ਕਪੈਣ ਲੱਗੂਗੀ ਤੇ ਰੋਟੀਆਂ ਕੌਣ ਲਾਊ ਇੱਥੇ?
ਕੋਈ ਨਹੀਂ, ਰੋਟੀ ਰੂਟੀ ਕੇਰਾ ਮੈਂ ਸਾਰੀ ਬਣਾਤੀ। ਬਾਪੂ ਜੀ ਨੇ ਫੋਨ ਕੀਤਾ ਸੀ, ਬਾਹਲਾ ਜ਼ਰੂਰੀ ਕੰਮ ਹੈਗਾ।
ਓਏ ਇਹੋ ਜਿਹਾ ਤੇਰਾ ਬਾਪੂ ਆ ਜਿਹੜੇ ਨੂੰ ਐ ਨਹੀਂ ਪਤਾ ਵੀ ਘਰੇ ਉੱਥੇ ਵੀ ਕੰਮ ਹੈਗੇ ਨੇ।
ਤੁਸੀਂ ਤਾਂ ਨਾ ਬਿਨਾਂ ਗੱਲ ਤੋਂ ਲੈ, ਤੁਸੀਂ ਤਾਂ ਨਾ ਬਿਨਾਂ ਗੱਲ ਤੋਂ ਜਦੋਂ ਕਿਤੇ ਮੈਂ ਜਾਣਾ ਹੁੰਦਾ ਤੁਸੀਂ ਤਾਂ ਐਂ ਕਰਨ ਲੱਗ ਜਾਂਦੇ ਹੋਗੇ।
ਤੀਜੇ ਦਿਨ ਸੱਦ ਲਾਣਾ। ਐਂ ਕਰਦਾ ਹੁੰਨਾ। ਇੱਕ ਤਾਂ ਤੇਰੇ ਆ ਝੋਲੇ ਨੂੰ ਅੱਗ ਲਾਉਣੀ ਪਊ ਮੈਨੂੰ, ਚੱਕ ਕੇ ਤੀਜੇ ਦਿਨ ਬੱਸ ਚੜ ਜਾਣੀ ਐ।
ਲੈ ਫਿਰ ਹੁਣ ਜਦੋਂ ਕੰਮ ਮਤਲਬ ਹੈ ਤਾਂ ਪੇਕੇ ਮਾਂ ਪਿਓ ਪੇਕੇ ਕੁੜੀਆਂ ਨੂੰ ਬੁਲਾਉਂਦੇ ਹੁੰਦੇ ਹੈਗੇ।
ਉਹ ਫਿਰ ਘਰੇ ਵੀ ਕੰਮ ਦੇਖ ਲੈ। ਹੁਣ ਆਹ ਬਾਡੀ ਦੇ ਟਾਈਮ 'ਚ ਕੌਣ ਜਾਂਦਾ ਹੁੰਦਾ ਪੇਕੇ? ਮੈਂ ਤਾਂ ਕੋਈ ਜਾਂਦੀ ਦੇਖੀ ਨਹੀਂ।
ਤਾਂ ਮੇਰੀ ਗੱਲ ਸੁਣੋ, ਮੈਂ ਕੰਮ ਧੰਦਾ ਕੇਰਾ ਸਾਰਾ ਨਿਬੇੜ ਲਿਆ, ਜ਼ਰੂਰੀ ਕੰਮ ਆ, ਮੈਂ ਭਾਉਂਦੇ ਪੈਰੀ ਮੁੜ ਆਉਂਗੀ।
ਮੁੜ ਆਏਗੀ। ਉੱਥੇ ਵੱਧ ਰਹਿਨੀ ਐ ਤੂੰ, ਇੱਥੇ ਘੱਟ ਰਹਿਨੀ ਐ। ਫਿਰ ਵਿਆਹੀ ਕਾਹਦੇ ਵਾਸਤੇ? ਉੱਥੇ ਹੀ ਰੱਖ ਲੈਣਾ ਤੈਨੂੰ ਜਦੋਂ ਇੰਨੀ ਲੋੜ ਸੀ ਤੇਰੀ।
ਮੈਂ ਮਾਂ ਪਿਓ ਦੀ ਕੱਲੀ ਕੱਲੀ ਲਾਡਲੀ ਧੀ ਹੈਗੀ। ਕੰਮ ਮਤਲਬ ਮੇਰੀ ਗੱਲ ਸੁਣੋ, ਤੁਸੀਂ ਤਾਂ ਖੁਸ਼ ਹੋ ਜਾਓ ਵੀ ਮੇਰੀ ਚੱਲਦੀ ਹੈਗੀ, ਹਰ ਹਰ ਗੱਲ ਮੈਂ ਤਾਂ ਪੁੱਛ ਕਰਦੇ ਹੈਗੇ।
ਕੱਲੀ ਕੱਲੀ। ਹੂੰ ਪੁੱਛ ਕਰਦੇ ਆ, ਇੱਥੇ ਤਾਂ ਕੁਛ ਕਰਕੇ ਨਹੀਂ ਦਿੰਦੀ, ਉੱਥੇ ਲੱਲਰ ਲਾਉਂਦੀ ਹੋਵੇਗੀ ਤੂੰ।
ਤੂੰ ਬਹਿ ਜਾ ਕਰ ਟੇਕੇ, ਤੁਸੀਂ ਤਾਂ ਐਂ ਕਰਦੇ ਰਹਿੰਦੇ ਹੋਗੇ। ਮੈਨੂੰ ਜਾਣ ਦੇਣਾ ਕਿ ਤੁਸੀਂ ਨਹੀਂ ਜਾਣ ਦੇਣਾ? ਕੰਮ ਮਤਲਬ ਮੈਂ ਜਾਣੀ ਹੁੰਨੀ ਹੈਗੀ, ਬਿਨਾਂ ਮਤਲਬ ਕਦੇ ਕਦੇ ਗਈ ਆ ਮੈਂ?
ਨਾ ਕਪੈਨ ਵਾਲੇ ਨੂੰ ਦੇਣੇ ਰੋਟੀ ਕੌਣ ਪਾ ਕੇ ਦੂ?
ਮੈਂ ਡੱਬਾ ਭਰ ਕੇ ਰੱਖਤਾ ਰੋਟੀਆਂ ਦਾ, ਕੋਈ ਨਹੀਂ।
ਗਰਮ ਕਰਕੇ ਦੇ ਦਿਓ।
ਇਹ ਕੱਲ ਨੂੰ ਤੂੜੀ ਵਾਲੀ ਲੱਗੂਗੀ।
ਬੇ ਮੈਂ ਹੱਥ ਨੂੰ ਪਾਉਂਦੇ ਪੈਰੀ ਮੁੜਿਆ ਕਹਿ ਤਾਂ ਦਿੱਤਾ।
ਮੁੜ ਆਏਗੀ ਹੱਥ ਨੂੰ, ਪਹਿਲਾਂ ਤਾਂ ਕਦੇ ਹੱਥ ਨੂੰ ਮੁੜੀ ਨਹੀਂ, ਮੁੜ ਆਏਗੀ ਹੁਣ ਅੱਜ ਹੱਥ ਨੂੰ ਤੂੰ।
ਕੋਈ ਨਾ, ਕੋਈ ਨਾ, ਮੁੜ ਆਉਂਗੀ।
ਦਿਨੇ ਦਾ ਤੂੰ ਚੜੇਂਗੀ ਇੱਥੋਂ ਬੱਸ, ਪਹਿਲਾਂ ਤਾਂ ਤੇਰੀ ਤਿਆਰੀ ਨਹੀਂ ਹੋਣੀ 2 ਘੰਟੇ ਤਾਂ।
ਕੋਈ ਨਾ, ਤਿਆਰੀ ਮੈਂ ਬਸ ਮੈਂ ਤਾਂ ਤਿਆਰ ਹੀ ਆਂਗੀ, ਕੋਈ ਨਹੀਂ ਵਗ ਜੂਗੀ।
ਤਿਆਰ
ਸੂਟ ਹੀ ਬਦਲਣਾ, ਮੈਂ ਤਾਂ ਬਦਲ ਲੂੰਗੀ।
ਆ ਸੂਟ ਤੂੰ ਆਈ ਬਦਲ ਲੈਣੀ ਐ, 4 ਘੰਟੇ ਲਾ ਜਾਣੀ ਐ। ਜਿੱਦੇ ਕਿਤੇ ਜਾਣ ਨੂੰ ਕਹਿਦਾ ਉਦੋਂ ਉਹ ਚੱਕ ਕੇ ਡੱਬੀਆਂ ਜਿਹੀਆਂ ਖੜ ਜੂ ਸ਼ੀਸ਼ੇ ਮੂਹਰੇ, ਲਾਈ ਜਾਊ ਅੱਗ ਸਵਾਹ ਜੀ।
ਫਿਰ ਹੋਰ ਹੁਣ ਰਾਜੀ ਖੁਸ਼ੀ ਨਾਲ ਮੈਂ ਲਾਇਆ ਪਾਇਆ ਵੀ ਨਾ ਕਰਾਂ?
ਲਾਇਆ ਪਾਇਆ ਵੀ ਨਾ, ਇੰਨਾ ਵੀ ਨਹੀਂ ਲਾਉਂਦੇ ਹੁੰਦੇ।
ਮੈਂ ਤਾਂ ਆਹੀ ਰਹਿਨੀ ਹੈਗੀ। ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਹੁਣ ਜਾਣ ਦੇਣਾ ਕਿ ਨਹੀਂ ਜਾਣ ਦੇਣਾਗਾ?
ਉਹ ਜਾ ਨਿਕਲ ਜਾ ਯਾਰ, ਦਿਮਾਗ ਨਾ ਖਾ ਮੇਰਾ। ਆਜ ਹੀ ਗੱਲ ਕਰ ਹੱਥ ਨੂੰ, ਜੇ ਨਾ ਆਈ ਫਿਰ ਕੱਲ ਨੂੰ ਵੀ ਨਾ ਆਈ, ਤੈਨੂੰ ਇੰਨਾ ਦੱਸਤਾ ਮੈਂ, ਉੱਥੇ ਹੀ ਰਹਿ ਪਈ ਫਿਰ।
ਚੰਗਾ ਕੋਈ ਨਾ, ਤੁਸੀਂ ਤਾਂ ਹੀ ਕਰਦੇ ਰਹਿੰਦੇ ਹੋਗੇ।
ਹਾਂ, ਨਾਲੇ ਚਾਹ ਬਣਾ ਦੇ, ਮੈਂ ਖੇਤ ਲੈ ਕੇ ਜਾਣੀ ਆ ਹੁਣ।
ਕੋਈ ਨੀ, ਚਾਹ ਬਣਾ ਕੇ।
ਉਹ ਤੂੰ ਹੁਣ ਇਕੱਠਾ ਨਾ ਫਾਹਾ ਵੜਦੀ,
ਕੋਈ ਨਾ, ਨਹੀਂ ਇਕੱਠਾ ਵਾ ਫਾਹਾ ਵੜਦੀ, ਦੋ ਜੱਗ ਭਰ ਕੇ ਰੱਖ ਦੂੰਗੀ। ਕੋਈ ਨਾ, ਬਥੇਰੇ ਜਣੇ ਹੋਣਗੇ ਤੁਹਾਡੇ ਨਾਲ। ਡੱਬਾ ਭਰਿਆ, ਦੋ ਡੱਬੇ ਭਰਤੇ ਰੋਟੀਆਂ ਦੇ ਤੇ ਦੁਪਹਿਰੇ ਖਵਾ ਦੇ। ਕੋਈ ਨੀ, ਮੈਂ ਮੁੜ ਆਉਂਗੀ ਆਥਣ ਨੂੰ, ਕਰਦੀ ਆਂਗੀ ਚਾਹ ਮੈਂ।
ਮੁੜੇ ਆਈ। ਇੱਕ ਤਾਂ ਮੇਰਾ ਬੁੜਾ ਆ, ਤੀਜੇ ਦਿਨ ਫੋਨ ਕਰ ਦੂ ਵੀ ਤੂੰ ਐਂ ਤਾਂ ਦੇਖ ਲੈ ਵੀ ਇੱਥੇ ਵੀ ਕੰਮ ਹੈਗੇ ਨੇ। ਕੀ ਯਾਰ ਲਹੂ ਪੀ ਲਿਆ ਇਹਨਾਂ ਨੇ ਭਾਵੇਂ।
ਲੈ ਆ ਪਿਆ ਮੌਜਾਂ ਨਾਲ, ਤੇ ਬਾਪੂ ਨੇ ਤਾਂ ਕਹਿਣਾ ਹੀ ਹੈਗਾ।
ਉਹ ਹੋਰ ਭੈਣੇ ਕਿਵੇਂ ਆ?
ਠੀਕ ਆ, ਵਧੀਆ, ਤੂੰ ਦੱਸ, ਕੋਈ ਟਾਈਮ ਆ ਆਹ ਪੈਣ ਦਾ?
ਉਹ ਫਿਰ ਹੋਰ ਦੱਸ ਕੀ ਕਰਾਂ?
ਕਰਨਾ ਕੀ ਆ, ਤੇ ਕਣਕ ਉਹ ਕਰ ਲੈ ਆਪਣੀ, ਹੁਣ ਖਰਾਬ ਹੋਈ ਜਾਂਦੀ ਹੈਗੀ, ਤਾਈਓ ਤਾਂ ਬਾਪੂ ਲੜਦਾ ਤੈਨੂੰ।
ਆਹ ਇਹ ਤੂੰ ਨਹੀਂ ਬੋਲਦੀ ਹੈਗੀ, ਬਾਪੂ ਬੋਲਦਾ ਤੇਰੇ 'ਚ।
ਤੇ ਬਾਪੂ ਨੇ ਬੋਲਣਾ, ਬਾਪੂ ਨੇ ਫੋਨ ਕਰਿਆ ਸੀਗਾ ਵੀ ਸਾਰਾ ਦਿਨ ਪਿਆ ਰਹਿਣਾ ਗਾ।
ਮੇਰੀ ਗੱਲ ਸੁਣ ਲੈ, ਮੈਂ ਨਾ ਬਲਕਰਨੇ ਨੂੰ ਕੰਪੈਨ ਦਾ ਕਿਹਾ ਹੋਇਆ, ਹੁਣ ਉਹ ਕਿਸੇ ਦੀ ਕਣਕ ਕੱਢੀ ਜਾਂਦਾ, ਜਦੋਂ ਵਿਹਲਾ ਹੋਇਆ ਕਹਿੰਦਾ ਮੈਂ ਕੱਢ ਦੂੰਗਾ। ਬਾਪੂ ਦਾ ਨਾ ਬਿਨਾਂ ਗੱਲ ਤੋਂ ਬਸ ਕਲੇਸ਼ ਭਾਲੀ ਜਾਂਦਾ 2-4 ਦਿਨਾਂ ਦਾ।
ਬਿਨਾਂ ਗੱਲ ਤੋਂ ਬਾਪੂ ਨੀ ਕਲੇਸ਼ ਭਾਲਦਾ। ਆ ਸਾਰਾ ਦਿਨ ਲੱਤਾਂ ਮਛਾਲੀ ਪਿਆ ਰਹਿਣਾ, ਮਾੜਾ ਮੋਟਾ ਕੋਈ ਕੰਮ ਕਾਜ ਨੂੰ ਹੱਥ ਪਾ ਲਿਆ ਕਰ।
ਉਹ ਕੰਮ ਤੈਨੂੰ ਵੀ ਪਤਾ ਹੀ ਹੈ ਨਾ, ਮੈਂ ਹੀ ਕਰਦਾ। ਬਾਪੂ ਦਾ ਤੜਕੇ ਲਾ ਕੇ ਚਾਦਰਾ ਚੰਗੀ ਬੰਨ ਕੇ ਪੱਗ, ਉਹ ਸੱਥ 'ਚ ਬਹਿ ਜਾਂਦਾ ਤਾਸ਼ ਖੇਡਣ। ਸਾਰਾ ਕੰਮ ਤਾਂ ਮੈਂ ਹੀ ਦੇਖਦਾ। ਆ 2-4 ਦਿਨਾਂ ਦਾ ਇੱਕ ਤਾਂ ਊਂ ਬੁਖਾਰ ਦਾ ਚੜਦਾ ਸੀ, ਇੱਕ ਕੰਪੈਨ ਨਹੀਂ ਮਿਲੀ, ਬਸ ਇਸੇ ਗੱਲ ਦਾ ਕਲੇਸ਼ ਲੈ ਕੇ ਬਹਿ ਗਿਆ।
ਪਤਾ ਹੀ ਆ ਤੇਰੇ ਕੰਮ ਕਰਨ ਵਾਲੇ ਦਾ, ਸਾਰਾ ਦਿਨ ਤਾਂ ਪਿਆ ਰਹਿਣਾਗਾ।
ਉਹ ਕਿੱਧਰੇ ਨਹੀਂ ਪਿਆ ਰਹਿੰਦਾ ਹੈਗਾ। ਤੈਨੂੰ ਹੁਣ ਬਾਪੂ ਨੇ ਗੱਲ ਤਾਂ ਪੂਰੀ ਦੱਸ ਹੀ ਦਿੱਤੀ ਹੋਊਗੀ।
ਪਤਾ ਹੀ ਆ ਮੈਨੂੰ ਸਾਰੀਆਂ ਗੱਲਾਂ ਦਾ।
ਹਾਂ ਫਿਰ ਤੂੰ ਉਸੇ ਗੱਲ ਤੇ ਆ ਜਾ ਨਾ, ਹੁਣ ਤੂੰ ਵੀ ਉਹੀ ਬਾਪੂ ਵਾਂਗੂ ਗੋਲ-ਮੋਲ ਗੱਲਾਂ ਕਰੀ ਜਾਂਦੀ। ਜੇ ਤੈਨੂੰ ਦੱਸਤੀ ਹੈ ਬਸ ਠੀਕ ਹੈ ਫਿਰ।
ਤੇ ਨਾਲੇ ਮੈਂ ਤੈਨੂੰ ਕਹਿਣੀ ਆ, ਉਹ ਕੁੜੀ ਦਾ ਖਹਿੜਾ ਛੱਡ ਦੇ, ਅਸੀਂ ਨੀ ਉੱਥੇ ਤੇਰਾ ਰਿਸ਼ਤਾ ਕਰਦੇ।
ਮੇਰੀ ਗੱਲ ਸੁਣ ਲੈ, ਇਹੀ ਕਲੇਸ਼ ਸਾਡੇ ਘਰੇ ਹੁਣ ਬਾਪੂ ਕਰੀ ਬੈਠਾ। ਬਾਪੂ ਨੇ ਆਪਦੀਆਂ ਤਾਂ ਸੁਣਾਤੀਆਂ, ਹੁਣ ਮੇਰੀਆਂ ਵੀ ਸੁਣ ਲੈ। ਕੁੜੀ
ਮੇਰੀ ਗੱਲ ਸੁਣ ਲਾ, ਦਹਾਜੂ ਕੁੜੀ ਆ, ਅਸੀਂ ਤਾਂ ਭਾਈ ਰਿਸ਼ਤਾ ਤੇਰਾ ਕਰਦੇ ਨੀ।
ਉਹ ਭੈਣੇ ਪਹਿਲਾਂ ਮੇਰੀ ਗੱਲ ਸੁਣ, ਉਹ ਤੂੰ ਪੁਰਾਣੇ ਜ਼ਮਾਨੇ 'ਚ ਕਿੱਥੋਂ ਜਾਈ? ਬਾਪੂ ਦੀ ਸੋਚ ਤਾਂ ਪੁਰਾਣੀ ਹੈਗੀ ਆ, ਤੂੰ ਪੜ੍ਹੀ ਲਿਖੀ, ਤੂੰ ਵੀ ਬਾਪੂ ਦੇ ਮਗਰ ਤੁਰ ਪਈ ਐ।
ਮਾਂ ਪਿਓ ਨੂੰ ਨਾ ਸਾਰੀ ਜ਼ਿੰਦਗੀ ਦੇਖੀ ਹੁੰਦੀ ਆ, ਮਾਂ ਪਿਓ ਤੋਂ ਵੱਡਾ ਕੁਛ ਨਹੀਂ ਹੁੰਦਾ।
ਉਹ ਵੱਡਾ ਤਾਂ ਹੈਗਾ, ਆਪਾਂ ਹੁਣ ਮੈਨੂੰ ਇੰਨੀ ਕੁ ਤਾਂ ਪਰਖ ਮੈਨੂੰ ਵੀ ਹੈਗੀ ਹੈ ਵੀ ਕੌਣ ਕਿਸ ਤਰ੍ਹਾਂ ਦਾ। ਮੈਂ ਤਾਂ ਮੁੱਕਦੀ ਗੱਲ ਇਹ ਆ ਵੀ ਮੈਂ ਵਿਆਹ ਉੱਥੇ ਕਰਾਉਂਗਾ। ਹਾਂ
ਅੱਛਾ, ਫਿਰ ਹੁਣ ਤੂੰ ਗੱਲ ਮੰਨਣੀ ਨਹੀਂ ਸਾਡੀ।
ਓਹੋ, ਮੇਰੀ ਵੀ ਕੋਈ ਮੰਨ ਲਓ ਹੁਣ, ਬਾਪੂ ਦਾ ਮੰਨਦਾ ਨਹੀਂਗਾ। ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਪੂਰਾ ਐ ਸੀਗਾ ਵੀ ਤੂੰ ਆਏਂਗੀ, ਤੂੰ ਮਨਾਏਂਗੀ। ਮੇਰੀ ਗੱਲ ਸੁਣ ਲੈ, ਭੈਣ ਬਣ ਕੇ ਬਾਪੂ ਨੂੰ ਮਨਾ ਲੈ।
ਅੱਛਾ, ਹੁਣ ਮੈਂ ਵੀ ਤੇਰੇ ਨਾਲ ਰਲ ਜਾ ਹੈ?
ਉਹ ਭੈਣੇ ਕਿਉਂ ਕਰਦੀ ਐ ਦੱਸ, ਹੁਣ ਮੇਰੀ ਵੀ ਤਾਂ ਕੋਈ ਮਰਜ਼ੀ ਹੋਊਗੀ। ਪਹਿਲਾਂ ਬਾਪੂ ਨੇ ਗੱਲ ਤੋਰੀ ਸੀ, ਉਹ ਤਾਂ ਬਾਅਦ ਚ ਪਤਾ ਲੱਗਿਆ ਉੱਥੇ।
ਮੇਰੀ ਗੱਲ ਸੁਣ, ਤੂੰ ਛੱਡ ਇਹਦਾ ਖਹਿੜਾ। ਸਾਡੇ ਰਿਸ਼ਤੇਦਾਰੀ 'ਚ ਵਾਧੂ ਸੋਹਣੀਆਂ ਸੋਹਣੀਆਂ ਕੁੜੀਆਂ ਬਥੇਰੀਆਂ ਸਿਆਣੀਆਂ, ਤੂੰ ਤੈਨੂੰ ਉੱਥੋਂ ਵਧੀਆ ਰਿਸ਼ਤਾ ਕਰਾਉਂਗੀ, ਤੂੰ ਇਹਦੇ ਕਿਉਂ ਮਗਰ ਲੱਗਿਆਗਾ?
ਫਿਰ ਮੁੱਕਦੀ ਗੱਲ ਦੱਸਾਂ ਤੈਨੂੰ ਮੈਂ?
ਹਾਂ ਦੱਸ।
ਮੈਂ ਤਾਂ ਵਿਆਹ ਹੀ ਨਹੀਂ ਕਰਾਉਂਦਾ, ਜੇ ਕਰਾਉਂਗਾ ਤਾਂ ਉਹ ਕੁੜੀ ਨਾਲ ਕਰਾਉਂਗਾ, ਨਹੀਂ ਮੈਂ ਕਰਾਉਂਦਾ ਨਹੀਂ ਹੈਗਾ।
ਹੁਣ ਫਿਰ ਤੂੰ ਉੱਥੇ ਹੀ ਕਰਾਉਣਾ?
ਹਾਂ, ਮੈਂ ਤਾਂ ਉੱਥੇ ਕਰਾਉਣਾ।
ਤੇਰਾ ਪੱਕਾ ਇਰਾਦਾ ਵੀ ਤੂੰ ਉੱਥੇ ਹੀ ਕਰਾਏਗਾ ਹੈ?
ਜਮਾ ਲੋਹੇ ਤੇ ਲਕੀਰ ਆ, ਮੈਂ ਤਾਂ ਉੱਥੇ ਹੀ ਵਿਆਹ ਕਰਾਉਂਗਾ।
ਹੁਣ ਫਿਰ ਦੱਸ ਕੀ ਭਾਲਦਾ?
ਭਾਲਦਾ ਕੁਛ ਨਹੀਂ, ਮੇਰੀ ਗੱਲ ਸੁਣ, ਮੇਰੇ ਦੋ ਕੰਮ ਕਰ ਦੇ। ਇੱਕ ਤਾਂ ਦੇਖ ਲੈ ਬਾਪੂ ਨੂੰ ਮਨਾ ਲਾ, ਇਹ ਤੂੰ ਹੀ ਮਨਾ ਸਕਦੀ ਆ, ਮੇਰੇ ਤਾਂ ਉਹ ਕਹਿਣਾ ਹੀ ਨਹੀਂ ਮੰਨਦਾ।
ਠੀਕ ਆ।
ਤੇ ਦੂਜੀ ਗੱਲ ਇਹ ਵੀ ਤੈਨੂੰ ਉਹਦੇ ਪਿੰਡ ਜਾਣਾ ਪਊਗਾ ਕੁੜੀ।
ਅੱਛਾ, ਹੁਣ ਮੈਂ ਉਹਦੇ ਪਿੰਡ ਵੀ ਜਾਵਾਂ ਹੈ?
ਉਹ ਫਿਰ ਭੈਣੇ ਹੁਣ ਦਾ ਭੈਣ ਭਰਾ ਹੀ ਕੰਮ ਆਉਂਦੇ ਆ। ਮੇਰੀ ਗੱਲ ਸੁਣ ਲੈ, ਸਾਰਾ ਸਕੂਲ ਦਾ ਕੰਮ ਕਰਦਾ ਹੁੰਦਾ ਜਦੋਂ ਕੁਵਾਰੀ ਸੀਗੀ, ਉਦੋਂ ਮੇਰੇ ਕੋਲ ਕਿਤਾਬਾਂ ਲਿਆ ਕੇ ਧਰ ਦਿੰਦੀ ਹੁੰਦੀ ਸੀਗੀ, ਤੇ ਹੁਣ ਮੇਰਾ ਇਹ ਕੰਮ ਨਹੀਂ ਕਰ ਸਕਦੀ?
ਅੱਛਾ, ਹੁਣ ਤੂੰ ਐ ਭਾਲਦਾ ਵੀ ਉਹ ਕੰਮ ਦੇ ਬਦਲੇ ਮੈਂ ਤੇਰਾ ਐਡਾ ਵੱਡਾ ਕੰਮ ਕਰਾਂ।
ਉਹ ਤਾਂ ਹੀ ਉਦੋਂ ਬੰਦਾ ਕੰਮ ਕਰਦਾ ਹੁੰਦਾ ਨਾ ਛੋਟੇ ਹੁੰਦੇ, ਵੀ ਵੱਡੇ ਹੋ ਕੇ ਕੰਮ ਆਉਂਦਾ ਹੁੰਦਾ।
ਅੱਛਾ ਅੱਛਾ, ਕੰਮ ਲੈਣ ਦਾ ਮਾਰਾ ਕੰਮ ਕਰਦਾ ਸੀ।
ਹਾਂ, ਤਾਂ ਹੁਣ ਭੈਣ ਬਣ ਕੇ ਮੇਰੀ ਗੱਲ ਸੁਣ ਲੈ, ਇੱਕ ਤਾਂ ਮਾੜਾ ਜਿਹਾ ਉਹਨਾਂ ਦਾ ਮੂੰਹ ਸੁੰਘ ਲਾ, ਬਾਪੂ ਨੂੰ ਤਾਂ ਆਪਾਂ ਬਾਅਦ ਚ ਮਨਾ ਲਾਂਗੇ।
ਹੂੰ ਹੂੰ
ਤੇ ਠੀਕ ਹੈ, ਤੈਨੂੰ ਉਹਨਾਂ ਦਾ ਪਿੰਡ ਪਤਾ ਹੈਗਾ, ਕਿਉਂਕਿ ਸਟਾਰਟਿੰਗ ਤੇ ਗੱਲ ਉਦੋਂ ਬਾਪੂ ਨੇ ਚਲਾਈ ਸੀ, ਉਹ ਜਦੋਂ ਪਤਾ ਲੱਗ ਗਿਆ ਵੀ ਦਹਾਜੂਗਾ, ਬਾਪੂ ਨੇ ਜਵਾਬ ਦਿੱਤਾ ਸੀਗਾ।
ਹੂੰ।
ਮੈਂ ਕੁੜੀ ਦੇਖੀ ਹੋਈ ਹੈ, ਤੂੰ ਵੀ ਜਦੋਂ ਕੁੜੀ ਦੇਖੇਂਗੀ ਨਾ ਤੈਨੂੰ ਉਹਦੀ ਪਸੰਦ ਆ ਜਾਊਗੀ। ਤੂੰ ਜਾ ਕੇ ਉਹਨਾਂ ਦੇ ਘਰੇ ਵਿਆਹ ਦੀ ਗੱਲ ਤੋਰ ਲਾ ਤੇ ਬਾਪੂ ਨੂੰ ਉਦੋਂ ਬਾਅਦ ਆ ਕੇ ਮਨਾ ਲਾ, ਇਹ ਤੇਰੀ ਜ਼ਿੰਮੇਵਾਰੀ ਹੈ, ਕਿਵੇਂ ਮਰਜ਼ੀ ਮਨਾ ਬਾਪੂ ਨੂੰ।
ਮੇਰੀ ਗੱਲ ਸੁਣ ਲਾ, ਬਾਗ ਤਾਂ ਚੱਲ ਮੈਂ ਜਾਊਂਗੀ, ਤੇ ਫਿਰ ਬਾਪੂ ਨਾ ਮੈਨੂੰ ਸੁਣਾਊਗਾ ਵੀ ਤੂੰ ਵੀ ਉਹਦੇ ਨਾਲ ਰਲ ਗਈ?
ਉਹ ਹੁਣ ਉਹ ਆਪੀ ਆਪਦਾ ਨਿਬੜ ਲਈ ਬਾਪੂ ਨਾਲ। ਮੇਰੀ ਗੱਲ ਸੁਣ ਲੈ, ਵਿਚੋਲੇ ਨੂੰ ਸ਼ਾਮ ਪਾਉਣੀ ਸੀਗੀ, ਤੈਨੂੰ ਦੋ ਪਾ ਦੂੰਗਾ, ਇੱਕ ਭੈਣ ਕਰਕੇ ਇੱਕ ਵਿਚੋਲੇ ਕਰਕੇ, ਆਪਦੇ ਲਾਲਚ ਮਾਰੀ ਕਰਾ ਲਾ।
ਅੱਛਾ, ਹੁਣ ਵੀ ਮੈਂ ਲਾਲਚ ਤੇ ਛਿੱਤਰ ਖਾਵਾਂ ਬਾਪੂ ਤੋਂ?
ਉਹ ਨਹੀਂ ਮਾਰਦਾ, ਛੋਟੀ ਹੁੰਦੀ ਨੂੰ ਕਹਿੰਦਾ ਹੁੰਦਾ ਸੀਗਾ, ਤੂੰ ਗੱਲ ਕਿਉਂ ਨਹੀਂ ਸਮਝਦੀ? ਹੁਣ ਉਹ ਤੇਰੇ ਤੇ ਹੱਥ ਕਿਵੇਂ ਚੱਕ ਦੂਗਾ ਦੱਸ ਵਿਆਹੀ ਵਰੀ ਤੇ।
ਚੱਲ ਠੀਕ ਆ, ਜੇ ਤੂੰ ਕਹਿਣਾਗਾ ਤੇਰੇ ਆਖੇ ਮੈਂ ਲੱਗ ਜਾਂਦੀ ਹਾਂ, ਮੈਂ ਵਗ ਜੂੰਗੀ। ਜੇ ਬਾਪੂ ਨੇ ਕੁਛ ਕਿਹਾ ਬਚਾ ਲਈ ਭਰਾ ਬਣ ਕੇ ਮੇਰੇ।
ਉਹ ਮੈਂ ਆਪ ਹੀ ਬਚਾ ਲੂੰਗਾ, ਤੂੰ ਚਾਹ ਪਾਣੀ ਪੀ, ਠੀਕ ਹੈ? ਨਹੀਂ ਤੂੰ ਬਹਿ ਜਾ, ਚਾਹ ਮੈਂ ਬਣਾ ਲਿਆਉਣਾ, ਉਦੋਂ ਬਾਅਦ ਪੀ ਕੇ ਨਾ ਤੂੰ ਉਧਰ ਨੂੰ ਚੜ ਜਾ।
ਚੱਲ ਕੋਈ ਨੀ, ਚਾਹ ਤਾਂ ਮੈਂ ਬਣਾ ਲਿਆਉਣੀ ਹੈਗੀ, ਤੇ ਚੱਲ ਕੋਈ ਨਾ ਮੈਂ ਜਾ ਕੇ ਆਉਂਗੀ ਫਿਰ ਜੇ ਤੂੰ ਕਹਿਣਾਗਾ ਤਾਂ।
ਤੂੰ ਜਾ ਆ, ਬਾਪੂ ਸ਼ਾਮ ਨੂੰ ਆਊਗਾ, ਮੰਡੀ ਗਿਆ ਹੋਇਆ ਗਾਂ ਲੈ ਕੇ, ਠੀਕ ਹੈ?
ਠੀਕ ਆ, ਠੀਕ ਆ।
ਉਦੋਂ ਬਾਅਦ ਆ ਕੇ ਬਾਪੂ ਨੂੰ ਮਨਾ ਕੇ ਉਹਨਾਂ ਦਾ ਮੂੰਹ ਸਿਰ ਮਨਾ ਕੇ ਆਈ ਉੱਥੇ ਵੀ ਜਾ ਕੇ।
ਚੱਲ ਠੀਕ ਆ, ਕੋਈ ਨੀ ਮੈਂ ਚਾਹ ਬਣਾ ਕੇ ਲਿਆਉਣੀ ਹੈਗੀ।
ਬਣਾ ਲਿਆ, ਬਣਾ ਲਿਆ।
ਹੱਕ ਤਾਂ ਤੇਰਾ ਬਣਦਾ ਸੀਗਾ।
ਉਹ ਕੋਈ ਨਾ, ਹੁਣ ਦੱਸ ਉੱਥੇ ਵੀ ਤਾਂ ਕੰਮ ਕਰਦੀ ਐ, ਜੇ ਇੱਥੇ ਘੁੱਟ ਚਾਹ ਦੀ ਬਣਾ ਕੇ ਭਰਾ ਨੂੰ ਪਿਆ ਦੇਂਗੀ ਫਿਰ ਕਿੱਡੀ ਗੱਲ ਆ। ਚੱਲ ਇੱਕ ਕੰਮ ਤਾਂ ਹੋਇਆ ਨਾ।
ਲੈ ਇਹਦੇ ਮਗਰ ਲੱਗ ਕੇ ਆ ਤਾਂ ਗਈ, ਕਿਤੇ ਊਂ ਨਾ ਛਿੱਤਰ ਪਵਾ ਦੇ, ਇੱਥੇ ਇੱਥੋਂ ਛਿੱਤਰ ਪਵਾ ਦੂਗਾ, ਘਰੇ ਗਈ ਤੋਂ ਬਾਪੂ ਤੋਂ ਪਵਾਊਗਾ। ਘਰ ਤਾਂ ਆਹੀ ਲੱਗਦਾਗਾ, ਮਸਾਂ ਤਾਂ ਪੁੱਛ ਪੁੱਛ ਕੇ ਆਈ ਹਾਂ, ਇੱਕ ਵਾਰੀ ਪਤਾ ਤਾਂ ਕਰ ਲਾਂ ਕਿ ਇਹੀ ਘਰ ਹੋਵੇ। ਇੰਨਾ ਵੀ ਨਹੀਂ ਦੱਸਿਆ ਵੀ ਮੈਨੂੰ ਇਹੀ ਘਰ ਹੋਊਗਾ ਵੀ ਕਿੱਥੇ ਘਰ ਹੈਗਾ। ਪੁੱਛਦੀ ਆ।
ਬਾਹਰ ਵੀ ਖੁੱਲਾ ਪਿਆ, ਘਰੇ ਕੋਈ ਦਿਖਦਾ ਤਾਂ ਹੈ ਨਹੀਂਗਾ। ਚੱਲ ਅੱਗੇ ਜਾ ਕੇ ਦੇਖਦੀ ਆ ਵੀ ਕੋਈ ਹੈਗਾ ਕਿ ਹੈ ਨਹੀਂ। ਕੋਈ ਪਿਆ ਤਾਂ ਹੈਗਾ, ਪੁੱਛਦੀ ਆ। ਸਤਿ ਸ਼੍ਰੀ ਅਕਾਲ ਜੀ, ਇਹ ਹੈਪੀ ਦਾ ਘਰ ਹੈ ਜੀ?
ਹਾਂ ਬਾਈ, ਹੈਪੀ ਦਾ ਘਰ ਹੀ ਹੈ।
ਗੱਲ ਕਰਨੀ ਸੀ ਜੀ।
ਬੈਠੋ ਬਾਈ, ਗੱਲ ਕਰ, ਮੈਂ ਤੁਹਾਨੂੰ ਪਛਾਣਿਆ ਨਹੀਂ ਬਾਈ।
ਪਛਾਣੋਗੇ ਤਾਂ ਕਿੱਥੇ ਤੁਸੀਂ, ਆਪਾਂ ਪਹਿਲਾਂ ਕਿਹੜਾ ਕਦੇ ਮਿਲੇ ਆਂਗੇ।
ਇਹ ਤਾਂ ਸਹੀ ਗੱਲ ਹੈ ਬਾਈ।
ਹਾਂਜੀ, ਮੈਂ ਤਾਂ ਤੁਸੀਂ ਜੱਗੇ ਕੋਲ ਨਹੀਂ ਗੱਲ ਕੀਤੀ ਸੀ ਜੀ ਰਿਸ਼ਤੇ ਦੀ?
ਅੱਛਾ ਜੀ।
ਹਾਂਜੀ ਹਾਂਜੀ, ਮੈਂ ਤਾਂ ਉਹਦੇ ਭਰਾ ਦਾ ਰਿਸ਼ਤਾ ਲੈ ਕੇ ਆਈ ਸੀਗੀ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਜਿਹੜੇ ਜੱਗਾ ਗੱਲ ਦੱਸਦਾ ਸੀ ਮੈਨੂੰ।
ਹਾਂਜੀ, ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਘਰੇ ਹੈ ਨਹੀਂਗਾ ਕੋਈ ਹੋਰ?
ਠੀਕ। ਨਹੀਂ, ਘਰੇ ਕੋਈ ਨਹੀਂ ਹੈਗਾ ਜੀ।
ਅੱਛਾ, ਮੈਨੂੰ ਐ ਸੀ ਵੀ ਉਹ ਕੁੜੀ ਨਾਲ ਮਿਲਣਾ ਸੀਗਾ ਮੈਂ ਇੱਕ ਵਾਰੀ।
ਅੱਛਾ, ਮੀਤ ਨਾਲ ਜੀ?
ਹਾਂਜੀ ਹਾਂਜੀ।
ਉਹ ਤਾਂ ਨਾ ਆਪਦੀ ਭਰਜਾਈ ਨਾਲ ਹੈ ਜੀ, ਇੱਥੇ ਤਾਂ ਆਪਣੇ ਮਰਗਤ ਹੋਈ ਹੈ ਜੀ।
ਅੱਛਾ ਜੀ।
ਹਾਂਜੀ, ਆਪਣੇ ਗੁਆਂਢ ਚੋਂ ਹੀ ਸੀ ਜੀ।
ਠੀਕ ਹੈ ਜੀ।
ਤੇ ਉਹਨਾਂ ਦੇ ਗਏ ਹੋਏ ਜੀ।
ਠੀਕ ਆ, ਹੁਣ ਇਹਦਾ ਮਤਲਬ ਹੈ ਨਹੀਂਗੇ, ਕਦੋਂ ਕੁ ਤੱਕ ਆ ਜਾਣਗੇ?
ਉਹ ਤਾਂ ਬਾਈ ਟਾਈਮ ਲੱਗ ਜੂ ਉਹਨਾਂ ਨੂੰ ਤਾਂ।
ਅੱਛਾ, ਹੁਣ ਮੈਂ ਕੀ
ਹਾਂ, ਤਾਂ ਹੀ ਮੈਂ ਇਕੱਲਾ ਸੀ ਘਰੇ ਭਾਈ।
ਅੱਛਾ।
ਹਾਂਜੀ।
ਤੇ ਉਹ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਅਸੀਂ ਉਹ ਰਿਸ਼ਤਾ ਲੈਣ, ਜੱਗੇ ਨੇ ਸਾਨੂੰ ਸਾਰੀ ਗੱਲਬਾਤ ਦੱਸਤੀ ਸੀਗੀ।
ਅੱਛਾ ਬਾਈ।
ਤੇ ਵੀ ਅਸੀਂ ਤਾਂ ਤਿਆਰ ਆਂਗੇ ਰਿਸ਼ਤਾ ਕਰਨ ਨੂੰ।
ਉਹਦਾ ਗੱਲ ਮੈਂ ਤੁਹਾਡੀ ਸਮਝਦਾ ਬਾਈ, ਕੋਈ ਗੱਲ ਨਹੀਂ, ਰਿਸ਼ਤਾ ਤਾਂ ਤੁਹਾਨੂੰ ਕਰਦਾ ਹੈ। ਗੱਲ ਕਰ, ਤੁਹਾਨੂੰ ਮੇਰੀ ਭੈਣ ਦੀ ਸੱਚਾਈ ਬਾਰੇ ਪਤਾ ਹੈ?
ਹਾਂ, ਸਾਨੂੰ ਦੱਸਤਾ ਸੀ ਜੱਗੇ ਨੇ ਲਗਭਗ ਸਾਰਾ ਕੁਝ ਹੀ।
ਅੱਛਾ ਬਾਈ।
ਹਾਂਜੀ, ਤੇ ਅਸੀਂ ਘਰੇ ਵੀ ਰਾਏ ਕਰੀ ਸੀਗੀ।
ਠੀਕ ਹੈ।
ਮੁੰਡੇ ਨੂੰ ਸਾਡੇ ਨੂੰ ਮਨਜ਼ੂਰ ਹੈਗਾ।
ਅੱਛਾ ਬਾਈ।
ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਮੈਂ ਰਿਸ਼ਤਾ ਲੈ ਲੂੰਗਾ।
ਠੀਕ ਹੈ।
ਠੀਕ ਆ, ਅੱਜ ਦੇ ਜ਼ਮਾਨੇ ਦਾ ਮੁੰਡਾ ਗਾ ਤੇ ਕਹਿੰਦਾ ਵੀ ਕੋਈ ਗੱਲ ਨਹੀਂ ਵੀ ਮੈਂ ਰਿਸ਼ਤਾ ਲੈ ਲੂੰਗਾ। ਜਦੋਂ ਸਾਡੇ ਮੁੰਡੇ ਨੂੰ ਕੋਈ ਇਤਰਾਜ਼ ਨਹੀਂ, ਫਿਰ ਸਾਨੂੰ ਕਾਹਦਾ ਇਤਰਾਜ਼ ਹੈ? ਜ਼ਿੰਦਗੀ ਤਾਂ ਉਸੇ ਨੇ ਕੱਢਣੀ ਆ।
ਇਹ ਤਾਂ ਗੱਲ ਸਹੀ ਹੈ। ਗੱਲ ਕਰ ਬਾਈ, ਮੈਂ ਤੈਨੂੰ ਗੱਲ ਦੱਸਦਾ ਵੀ ਭੈਣ ਤਾਂ ਅੱਗੇ ਪਹਿਲੇ ਦੁਖੀ ਆ ਬਥੇਰੀ, ਠੀਕ ਹੈ।
ਹਾਂਜੀ ਹਾਂਜੀ।
ਸਾਡੇ ਨਾਲ ਜਿਹੜੀ ਗੱਲ ਪ੍ਰਮਾਤਮਾ ਨੇ ਬਹੁਤ ਮਾੜਾ ਕਰਿਆ, ਠੀਕ ਹੈ, ਮੇਰੀ ਭੈਣ ਨਾਲ, ਤੁਹਾਨੂੰ ਪਤੀ ਹੈ ਜੀ, ਠੀਕ ਹੈ। ਗੱਲ ਕਰ, ਮੈਂ ਇਹ ਗੱਲ ਕਹਿਣਾ ਵੀ ਮੇਰੀ ਭੈਣ ਵੀ ਜੇ ਹੁਣ ਗਾਹਾਂ ਕੋਈ ਬੰਦਾ ਸਿਰੇ ਵਧੀਆ ਟੱਕਰ ਜੇ ਤਾਂ ਮੇਰੀ ਭੈਣ ਦੀ ਜ਼ਿੰਦਗੀ ਸੌਖੀ ਟੱਪ ਜੂਗੀ।
ਨਾ ਨਾ, ਇਸ ਗੱਲ ਦੀ ਤਾਂ ਅਸੀਂ ਗਾਰੰਟੀ ਲੈਂਦੇ ਜੀ। ਬਹੁਤ ਸਿਆਣਾ ਮੇਰਾ ਭਰਾ, ਕੋਈ ਨਸ਼ੇ ਪੱਤੇ ਨੂੰ ਹੱਥ ਨਹੀਂ ਲਾਉਣਾਗਾ, ਬਹੁਤ ਵਧੀਆ ਗਾ। ਤੇ ਬਾਕੀ ਸਿਰੇ ਉਹਨੇ ਆਪਦੀ ਆਪ ਵੀ ਕਹਿਤਾ ਵੀ ਕੋਈ ਗੱਲ ਨਹੀਂ, ਵੀ ਕੀ ਗੱਲ ਹੁੰਦੀ ਹੈਗੀ ਹਨਾ, ਵੀ ਮੈਂ ਜ਼ਿੰਦਗੀ ਕੱਢਣ ਨੂੰ ਤਿਆਰ ਆਂਗਾ। ਜਦੋਂ ਉਹ ਰਾਜੀ ਆ, ਸਾਨੂੰ ਤਾਂ ਕੋਈ ਇਤਰਾਜ਼ ਹੀ ਨਹੀਂ ਹੈਗਾ। ਬਾਕੀ ਸਿਰੇ ਭਾਜੀ ਦੇਖੋ, ਗੱਲ ਸੁਣੋ ਵੀ ਅਸੀਂ ਦੋਨੇ ਲੀੜਿਆਂ ਚ ਆ ਕੇ ਕੁੜੀ ਨੂੰ ਲੈ ਜਾਂਗੇ।
ਅੱਛਾ ਜੀ।
ਅਸੀਂ ਤੁਹਾਡਾ ਪੰਜੀ ਦਾ ਖਰਚਾ ਵੀ ਨਹੀਂ ਕਰਵਾਉਂਦੇ ਹੈਗੇ।
ਅੱਛਾ ਜੀ, ਤੁਹਾਡੀ ਕੋਈ ਮੰਗ ਨਹੀਂ ਜੀ ਬਈ?
ਨਾ, ਸਾਡੀ ਕੋਈ ਮੰਗ ਨਹੀਂ ਹੈਗੀ, ਅਸੀਂ ਤਾਂ ਆਪਦੇ ਕੱਪੜਿਆਂ ਚ ਆ ਕੇ ਕੁੜੀ ਨੂੰ ਲੈ ਜਾਂਗੇ, ਕੋਈ ਗੱਲ ਨਹੀਂ ਜੀ।
ਠੀਕ ਹੈ, ਮੁੰਡਾ ਕਰਦਾ ਕੀ ਹੈ ਜੀ?
ਮੁੰਡਾ ਤਾਂ ਮੇਰੀ ਗੱਲ ਸੁਣੋ, ਅਸੀਂ ਜੱਗੇ ਵੀਰ ਜੀ ਨੂੰ ਸਾਰਾ ਕੁਝ ਦੱਸੀ ਹੋਈ ਆ ਗੱਲਬਾਤ।
ਠੀਕ ਹੈ ਜੀ।
ਬਾਕੀ ਸਿਰੇ ਜੇ ਤੁਸੀਂ ਘਰੇ ਰਾਏ ਕਰ ਲਿਓ, ਉਹਨਾਂ ਨਾਲ ਗੱਲ ਕਰ ਲਿਓ, ਤੁਹਾਨੂੰ ਦੱਸ ਦੇਣਗੇ ਸਾਰੀ ਗੱਲਬਾਤ। ਤੇ ਉਹਨਾਂ ਨੂੰ ਦੱਸ ਦਿਓ ਵੀ ਤੁਹਾਡੀ ਕੀ ਪੱਕ ਠੱਕ ਬਾਰੇ, ਫਿਰ ਅਸੀਂ ਆ ਕੇ ਕੱਚਾ ਜਿਹਾ ਰਿਸ਼ਤਾ ਕੁਝ ਵੀ ਕਰਨਾ ਹੋਇਆ ਕਰ ਜਾਂਗੇ।
ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਦੱਸ ਦੂੰਗਾ, ਠੀਕ ਹੈ? ਘਰੇ ਰਾਇ ਕਰ ਲੂੰਗਾ।
ਹਾਂਜੀ
ਤੁਹਾਨੂੰ ਕੋਈ ਤੁਸੀਂ ਆਪਦਾ ਨੰਬਰ ਦੇ ਦਿਓ, ਫੋਨ ਨੰਬਰ ਦੇ ਦਿਓ, ਤੁਹਾਨੂੰ ਅਸੀਂ ਪਹਿਲਾਂ ਦੱਸਣਾ ਹੈ 2 ਦਿਨ।
ਠੀਕ ਹੈ ਜੀ, ਕੋਈ ਗੱਲ ਨਹੀਂ, ਤੁਸੀਂ ਜੱਗੇ ਨਾਲ ਗੱਲ ਕਰ ਲਿਓ ਤੇ ਜੱਗੇ ਤੋਂ ਸਾਨੂੰ ਮਤਲਬ ਉਹਨਾਂ ਨਾਲ ਹੀ ਗੱਲ ਕਰ ਲਿਓ, ਸਾਰਾ ਕੁਝ ਉਹਨਾਂ ਨਾਲ ਹੀ ਹੋਈ ਗੱਲ ਵਾ, ਸਾਡੀ ਹੋਈ ਹੋਈ ਆ।
ਠੀਕ ਹੈ, ਠੀਕ ਹੈ ਬਾਈ, ਕੋਈ
ਨਹੀਂ ਨਹੀਂ ਬਾਈ ਜੀ, ਕੋਈ ਗੱਲ ਨਹੀਂ, ਸਤਿ ਸ਼੍ਰੀ ਅਕਾਲ। ਚਾਹ ਪਾਣੀ ਤਾਂ ਕੀ ਹੈ ਜਦ ਘਰੇ ਨਹੀਂ ਕੋਈ ਹੈਗਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਕੋਈ ਠੀਕ ਹੈ।
ਲੈ ਇਹਦੇ ਮਗਰ ਲੱਗ ਕੇ ਆ ਤਾਂ ਗਈ।
ਪਰਮਾਤਮਾ ਨੇ ਸਾਡੀ ਵੀ ਸੁਣ ਲਈ, ਠੀਕ ਹੈ? ਮੇਰੀ ਭੈਣ ਦੇ ਘਰੇ ਰਿਸ਼ਤੇ ਆਉਣ ਲੱਗ ਗਏ ਤੇ ਵਧੀਆ ਹੈ, ਨਾ ਕੋਈ ਮੁੰਡੇ ਦੀ ਕੋਈ ਮੰਗ ਨਹੀਂ, ਠੀਕ ਹੈ? ਚੱਲ ਜੇ ਚੰਗਾ ਹੋਇਆ ਤਾਂ ਜੱਗੇ ਨਾਲ ਕਰਕੇ ਰਹਿ ਸਾਰੀ। ਤੇ ਹੁਣ ਤਾਂ ਮੇਰੀ ਭੈਣ ਦਾ ਮੈਂ ਰਿਸ਼ਤਾ ਇੱਥੇ ਕਰ ਹੀ ਦਊਂਗਾ। ਕੋਈ ਨਸ਼ਾ ਨਹੀਂ ਪੱਤਾ ਨਹੀਂ ਕਰਦਾ ਮੁੰਡਾ ਕਹਿੰਦੇ। ਬਾਕੀ ਜੱਗੇ ਤੋਂ ਸਾਰੀ ਗੱਲ ਪੁੱਛ ਕੇ ਹੁਣ ਤਾਂ ਮੇਰੀ ਭੈਣ ਦਾ ਮੈਂ ਰਿਸ਼ਤਾ ਕਰੂੰਗਾ। ਵਧੀਆ ਸੁਣਦੀ ਪਰਮਾਤਮਾ ਨੇ। ਲੈ ਦੱਸਾਂ, ਅੱਜ ਤਾਂ ਆਉਂਦੀ ਨੂੰ ਮੇਰੀ ਭੈਣ ਨੂੰ ਖੁਸ਼ਖਬਰੀ।
ਆਹ ਗੇਟ ਚੋਂ ਕੌਣ ਨਿਕਲੀ ਆਉਂਦੀ ਆ? ਪਰਸ ਪੁਰਸ ਪਾਇਆ, ਮੈਡਮ ਮੂਡਮ ਲੱਗਦੀ ਆ। ਨਾ ਤਾਂ ਇਹ ਸਾਡੇ ਪਿੰਡ ਦੀ ਹੈ ਤੇ ਨਾ ਕੋਈ ਰਿਸ਼ਤੇਦਾਰੀ ਚੋਂ। ਕੌਣ ਹੋਏ ਉਹ? ਕਿਤੇ ਮਗਰੋਂ ਮਗਰੀ ਜਨਾਨੀਆਂ ਨੂੰ ਤਾਂ ਨਹੀਂ ਬੁਲਾਉਂਦਾ ਉਹ? ਮੈਨੂੰ ਤਾਂ ਇਹ ਲੱਗਦਾ ਕਿਤੇ ਦਾਲ 'ਚ ਹੀ ਕਾਲਾ। ਮੈਨੂੰ ਤਾਂ ਇਹ ਵੀ ਲੱਗਦਾ ਸ਼ੱਕ ਪੈ ਗਿਆ ਵੀ ਹਰਪ੍ਰੀਤ ਤੇ ਦਾਲ 'ਚ ਕੀ ਕਾਲਾ, ਸਾਰੀ ਦਾਲ ਹੀ ਕਾਲੀ ਐ। ਮੇਰੇ ਮਗਰੋਂ ਤੀਵੀਆਂ ਘਰੇ ਬੁਲਾਉਂਦਾ ਮੇਰੇ ਪਿਓ ਦੀ ਰੰਨ। ਅੱਜ ਪੁੱਛਦੀ ਆਂ ਜਾ ਕੇ ਵੀ ਕਿਹੜੀ ਤੀਵੀਂ ਬੁਲਾਈ ਐ। ਨਾ ਹੁਣ ਆ ਬੈੱਡ ਤੇ ਆ ਕੇ ਪਿਆ ਤੇ ਕਿਹੜੀ ਮੈਡਮ ਨੂੰ ਘਰੇ ਬੁਲਾਉਣਾ ਤੂੰ ਮੇਰੇ ਗਈ ਮਗਰੋਂ?
ਉਹ ਕਿਉਂ ਭਕਾਈ ਮਰੀ ਨੇ? ਪਹਿਲਾਂ ਕੋਈ ਗੱਲ ਸੁਣ ਲਿਆ ਕਰ, ਠੀਕ ਹੈ? ਬਸਦੇ ਘਰਾਂ 'ਚ ਬੁੜੀਆਂ ਆਉਂਦੀਆਂ ਹੀ ਹੁੰਦੀਆਂ।
ਅੱਛਾ, ਮੇਰੇ ਗਈ ਬਾਅਦ ਤੂੰ ਨਵੀਆਂ ਹੀ ਆਹ ਕਿੱਥੋਂ ਤਕਨੀਕਾਂ ਸਿੱਖਿਆ ਹੈ? ਕਿਤੇ ਕਿਸੇ ਨੂੰ ਬੁਲਾ ਲੈਣਾ, ਕਿਤੇ ਕਿਸੇ ਨੂੰ ਬੁਲਾ ਲੈਣਾ। ਅੱਜ ਮੈਂ ਤਾਂ ਅੱਖੀ ਵੇਖ ਲਿਆ। ਕੌਣ ਸੀ ਉਹ?
ਇਹ ਲੈ ਤੂੰ ਅੱਖਾਂ ਮਰੀ,
ਮੇਰੇ ਪਿਓ ਦੀ ਰੰਨ ਕੌਣ ਸੀ?
ਮੈਂ ਤੈਨੂੰ ਹੁਣੇ ਭਕਾਈ ਜੀ ਨਾ ਮਾਰਿਆ ਕਰ, ਪਹਿਲਾਂ ਗੱਲ ਸੁਣ ਲਿਆ ਕਰ ਪੰਜਾਬੀ 'ਚ। ਮਰੀ ਨੇ ਭਕਾਈ। ਪਹਿਲਾਂ ਉਹਨਾਂ ਦਾ ਮੀਤ ਕਿੱਥੇ ਆ?
ਮੀਤ ਨੂੰ ਤਾਂ ਮੈਂ ਛੱਡਿਆ ਹੀ ਕਿਤੇ ਬਾਹਰ।
ਬਾਹਰ ਗਏ ਛੱਡੇ ਮੈਂ ਤਾਈ ਕੇ ਘਰੇ। ਹੁਣ ਕੀ ਹੋ ਗਿਆ? ਤੂੰ ਕਿਉਂ ਉੱਥੇ ਰਹੀ? ਉਹਨਾਂ ਨੇ ਤੈਨੂੰ ਐਸ ਵੀ ਦੋ ਪੈਸੇ ਨਾਲ ਕੰਮ ਕਰਨਾ ਪਊਗਾ। ਘਰੇ ਆ ਕੇ ਮੇਰੇ ਨਾਲ ਲੜ ਪਿਆ ਕਰ ਪਹਿਲਾਂ ਤੂੰ ਆ ਕੇ।
ਉਹ ਮੇਰੀ ਗੱਲ ਸੁਣ ਲੈ ਕਮਲਿਆ ਬੰਦਿਆ, ਪਸ਼ੂ ਧੁੱਪੇ ਸੀ, ਮੈਨੂੰ ਐ ਸੀ ਮੈਂ ਕਿਹਾ ਤੂੰ ਕਰਨੇ ਨਹੀਂ ਸ਼ਾਮੇ।
ਅੱਛਾ, ਮੈਂ ਪਸ਼ੂ ਨਹੀਂ ਕਰਨੇ, ਤੂੰ ਉੱਥੋਂ ਆ ਕੇ ਪਸ਼ੂ ਕਰੇਂਗੀ ਉਹਨਾਂ ਘਰੇ। ਉਹਨਾਂ ਦਾ ਮਰਗ ਹੋਈ ਪਈ ਆ, ਉਹਨਾਂ ਦੋ ਪੈਸੇ ਦਾ ਉਹ ਕੰਮ ਕਰਾ ਦੇ, ਆ ਕੇ ਘਰੇ ਲੜਨ ਲੱਗ ਗਈ ਪਹਿਲਾਂ ਆ ਕੇ।
ਉਹ ਮੇਰੀ ਗੱਲ ਸੁਣ, ਮੈਂ ਤਾਂ ਨਾ ਮੀਤ ਦੇ ਕੱਪੜੇ ਹੋ ਗਏ ਸੀ ਖਰਾਬ, ਉਹ ਦਾਲ ਉੱਤੇ ਡੁੱਲ ਗਈ, ਮੈਂ ਤਾਂ ਕੱਪੜੇ ਲੈਣ ਆਈ ਸੀ। ਮੈਨੂੰ ਕੀ ਪਤਾ ਸੀ ਤੂੰ ਘਰੇ ਨਵੀਂ ਤੋਂ ਨਵੀਆਂ ਮੈਡਮਾਂ ਘਰੇ। ਪਰਸ ਜੀ ਵਾਲੀ ਮੈਡਮ ਕੌਣ ਸੀ ਪਹਿਲਾਂ ਮੈਨੂੰ ਐਂ ਦੱਸ।
ਉਹ ਮੇਰੀ ਬਕਵਾਸ ਮੈਂ ਬਕਵਾਸ ਨਾ ਕਰੀ ਜਾ, ਪਹਿਲਾਂ ਗੱਲ ਸੁਣ ਲਿਆ ਕਰ ਪੰਜਾਬੀ। ਪਹਿਲਾਂ ਤੂੰ ਬੈਠ ਤੇ ਭਕਾਈ ਮਰੀ ਨਹੀਂ ਰਹਿੰਦੀ।
ਮੈਂ ਕਿਉਂ ਬੈਠਾ? ਪਹਿਲਾਂ ਮੈਨੂੰ ਗੱਲ ਦੱਸ ਤੂੰ।
ਉਹ ਮੈਂ ਇਹਦੀ ਗੱਲ ਤਾਂ ਸੁਣ ਲੈ ਪਹਿਲਾਂ।
ਹਾਂ ਦੱਸ।
ਉਹ ਕੋਈ ਮੈਡਮ ਨਹੀਂ ਸੀ, ਉਹਦਾ ਜਿਹਦੀ ਮੈਂ ਤੈਨੂੰ ਦੱਸਦਾ ਵੀ ਜੱਗਾ ਗੱਲ ਕਰਦਾ ਸੀ, ਠੀਕ ਹੈ? ਜੱਗਾ ਨੇ ਤੈਨੂੰ ਰਿਸ਼ਤੇ ਦੀ ਗੱਲ ਨਹੀਂ ਕਰੀ ਸੀ ਮੀਤ ਦੇ?
ਅੱਛਾ, ਮੈਨੂੰ ਆਏ ਸੀ ਵੀ ਘਰੋਂ ਉੱਜੜ ਗਈ ਤੇ ਹੁਣ ਉਹ ਗਈ ਤੋਂ ਬਾਅਦ ਮੈਂ ਆਪਦੀ ਭੈਣ ਦਾ ਬੰਨ ਸੁਭ ਕਰਦਾ। ਤੁਸੀਂ ਤਾਂ ਮੈਨੂੰ ਘਰੇ ਜਰਦੇ ਨਹੀਂ ਦੋਨੋਂ ਭੈਣ ਭਰਾ।
ਉਹ ਮੇਰੀ ਗੱਲ ਸੁਣ ਲੈ, ਤੂੰ ਖੁਸ਼ੀ ਦਾ ਕੀ ਮਨਾਉਣੀ ਸੀ, ਠੀਕ ਹੈ? ਤੂੰ ਤਾਂ ਆ ਕੇ ਪਹਿਲਾਂ ਰੌਲਾ ਪਾਉਣ ਲੱਗ ਗਈ। ਹੁਣ ਤਾਂ ਅਗਲਾ, ਮੇਰੀ ਗੱਲ ਸੁਣ ਲੈ, ਉਹ ਤਾਂ ਰਿਸ਼ਤੇ ਵਾਸਤੇ ਆਏ ਸੀ ਮੀਤ ਦੇ ਵੀ ਸਾਨੂੰ ਰਿਸ਼ਤਾ ਦੇ ਦੇ, ਬਾਕੀ ਮੁੰਡੇ ਦੀ ਕੋਈ ਮੰਗ ਨਹੀਂ, ਠੀਕ ਹੈ? ਵਧੀਆ ਸਿਆਣਾ ਮੁੰਡਾ ਹੈ।
ਸਾਰੇ ਪਹਿਲਾਂ ਆਹੀ ਕਹਿੰਦੇ ਹੁੰਦੇ ਆ ਮੁੰਡੇ ਦੀ ਮੰਗ ਨਹੀਂ, ਜਦੋਂ ਐਡਾ ਵੱਡਾ ਬਿੱਲ ਬਣਾ ਕੇ ਦੇਤਾ ਨਾ, ਚੈੱਕ ਤੇਰੇ ਮੂਹਰੇ ਧਰਤਾ ਤੇ ਉਹ ਤਾਂ ਭੱਜਿਆ ਫਿਰੇਗਾ।
ਉਹ ਤੂੰ ਤਾਂ ਯਾਰ ਐਵੇਂ ਭਕਾਈ ਮਾਰੀ ਨੇ, ਤੂੰ ਤਾਂ ਮਾਰੀ ਜਾਏਗੀ। ਤੈਨੂੰ ਗੱਲ ਤਾਂ ਤੂੰ ਪਹਿਲਾਂ ਪੂਰੀ ਗੱਲ ਨਹੀਂ ਸੁਣਦੀ, ਵਾਸਤਾ ਨਹੀਂ ਬਿੱਲ ਰੱਖਦਾ, ਬਿੱਲ ਕਰੀ ਜਾਂਦੀ ਆ, ਬਿੱਲ ਬਿੱਲ ਲਾ ਰੱਖੀ ਆ 20 ਵਾਰੀ। ਪਹਿਲਾਂ ਜੋ ਆਲੀ ਤਾਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਿਸੇ ਦੀ ਕੋਈ ਗੱਲ ਨਹੀਂ ਸੁਣਨੀ। ਪਹਿਲਾਂ ਤਾਂ ਗੱਲ ਦੱਸੀ ਦੀ ਨਹੀਂ ਕੋਈ, ਬਸ ਤੈਨੂੰ ਤਾਂ ਕੋਈ ਫਾਇਦਾ ਨਹੀਂ, ਐਵੇਂ ਭਕਾਈ ਮਾਰੀ ਜਾਂਦੀ ਆ।
ਫਾਇਦਾ ਵੀ ਕਾਹਦਾ ਹੈ? ਮੇਰੇ ਗਈ ਤੋਂ ਬਾਅਦ ਅਗਲਾ ਆਉਂਦਾ ਹੈ ਘਰੇ।
ਉਹ ਫਿਰ ਹੁਣ ਆ ਕੇ ਅਗਲੇ ਨੂੰ ਕਿਹੜਾ ਪਤਾ ਸੀ ਵੀ ਤੁਹਾਡੇ ਕੋਈ ਗੱਲਬਾਤ ਹੋ ਗਈ? ਹੁਣ ਅਗਲੇ ਦੇ ਘਰੇ ਤਾਂ ਆਉਣੀ ਸੀ। ਮਰੀ ਨਹੀਂ ਭਕਾਈ। ਹੁਣ ਅਗਲੇ ਨੂੰ ਐਸ ਵੀ ਇਕੱਲੇ ਸੀ ਘਰੇ, ਉਹਦਾ ਸਾਰੇ ਟੱਬਰ ਨੂੰ ਮਿਲਣ ਆਏ ਸੀ। ਹੁਣ ਜੇ ਤੁਸੀਂ ਨਹੀਂ ਘਰੇ ਸੀ, ਆਪਣੇ ਕੋਈ ਗੱਲਬਾਤ ਹੋ ਗਈ, ਤੁਸੀਂ ਉਧਰ ਵਗ ਗਏ, ਅਗਲੇ ਨੂੰ ਕਿਹੜਾ ਚਿੱਠੀ ਪਾਈ ਸੀ? ਮਰੀ ਨੇ ਭਕਾਈ।
ਨਾਲੇ ਮੇਰੀ ਗੱਲ ਸੁਣ, ਇਹੋ ਜੀ ਉਹ ਹੈਗੀ ਸੀ, ਮੁੰਡੇ ਦੀ ਭੈਣ ਸੀ ਕਿ ਕੌਣ ਸੀ, ਮੈਨੂੰ ਤਾਂ ਬੁਲਾਇਆ ਵੀ ਨਹੀਂ।
ਉਹ ਪਰ ਤੈਨੂੰ ਕਿਹਾ ਕਿ ਮੂੰਹ ਤੇ ਲਿਖਿਆ ਸੀ ਵੀ ਹੈਪੀ ਦੀ ਘਰ ਵਾਲੀ ਹੈ ਇਹ। ਮਰੀ ਨੇ ਭਕਾਈ, ਅਗਲੇ ਨੂੰ ਕੀ ਪਤਾ ਸੀ?
ਇਹੋ ਜਿਹਾ ਵਰਤ ਕੇ ਅਗਲਾ ਲੱਲਰ ਲਾ ਦੂਗਾ।
ਉਹ ਮੇਰੀ ਗੱਲ ਦਾ ਹੁਣ ਵਰਤੂ ਆ ਬੱਚੇ, ਤੂੰ ਇਹ ਪਰਤ ਨਹੀਂ ਦਿੰਦੀ, ਮੈਨੂੰ ਪਤੀ ਹੈ ਤੇਰਾ। ਤੂੰ ਕਿਸੇ ਨਾਲ ਕਾਹਨੂੰ ਕੱਟਦੀ ਹੈ? ਤੂੰ ਕਿਸੇ ਨਾਲ ਨਹੀਂ ਕੱਟਦੀ, ਮੈਨੂੰ ਸਾਰਾ ਪਤਾ ਤੇਰਾ।
ਉਹ ਤੂੰ ਤਾਂ ਮੈਨੂੰ ਘਰੋਂ ਐ ਭਾਲਦਾ ਵੀ ਉਜੜੇ ਪਰਾਂ ਇਹ ਨਿਕਲੇ ਤੇ ਤੈਨੂੰ ਐ।
ਉਹ ਨੂੰ ਮੈਂ ਕੀ ਹੁਣ ਖੂਹ 'ਚ ਧੱਕਾ ਮਾਰਿਆ ਸੀ ਅਗਲੇ ਨੇ, ਜਾਣੀ ਸੀ, ਹੁਣ ਮਰਗਤ ਹੋ ਗਈ ਸੀ ਤਾਂ ਇਹ ਕਿ ਇਹਨਾਂ ਤਾਂ ਜਾਣੀ ਸੀ। ਮਰੀ ਨੇ ਭਕਾਈ ਤਾਂ।
ਉਹ ਮੇਰੀ ਗੱਲ ਸੁਣ, ਤੇਰੀ ਭੈਣ ਨੂੰ ਘਰੇ ਰੋਟੀ ਮਿਲੀ ਤਾਂ ਜਾਂਦੀ ਆ, ਹੋਰ ਦੱਸ ਤੂੰ ਕੀ ਭਾਲਦਾ ਹੈ? ਕਿਉਂ ਉਹਨੂੰ ਬੰਝ ਤੇ ਚੜਾਉਣਾ ਹੈ?
ਮੈਂ ਤਾਂ ਚੜਾਉਂਗਾ, ਜਿੱਥੇ ਮੇਰਾ ਜੀ ਕਰੂ ਮੈਂ ਤਾਂ ਉੱਥੇ ਤੋਰੂੰਗਾ। ਬਾਲੇ ਭਕਾਈ ਨਾ ਮਾਰ ਹੁਣ, ਤੇ ਨਾਲ ਕੋਈ ਰਾਇ ਵੀ ਨਹੀਂ ਕਰਦਾ।
ਕਿਹੇ ਜਿਹਾ ਬੰਦਾ ਹੈ। ਜੇ ਹੁਣ ਮੈਂ ਕੋਈ ਗੱਲ ਕਹਿ ਦਿੰਨੀ ਐ, ਜਿਵੇਂ ਵੱਡੇ ਤੇ ਲੂਣ ਪਾਇਆ ਹੁੰਦਾ ਉਵੇਂ ਤੜਫਦਾ ਹੈ। ਫੇਰ ਕੀ ਹੋ ਗਿਆ ਜੇ ਮੈਂ ਕੋਈ ਆਪਦਾ ਹੀ ਘਰ ਦਾ ਕੰਮ ਹੁੰਦਾ ਹੈ। ਇਹਨੂੰ ਕਮਲੇ ਬੰਦੇ ਨੂੰ ਕੌਣ ਸਮਝਾਵੇ ਵੀ ਨਾਲੇ ਤਾਂ ਹੁਣ ਮੁਫਤ ਦੀ ਬੁੜੀ ਮਿਲੀ ਐ। ਨਹੀਂ ਜੇ ਮੈਂ ਬੁੜੀ ਲਾਉਂਦੀ, ਕੰਮ ਅਗਲੀ ਤੋਂ ਕਰਵਾਉਂਦੀ, ਅਗਲੀ ਤਾਂ 2000 ਰੁਪਏ ਚੜੇ ਮਹੀਨੇ ਹਾਏ ਹੱਥ ਤੇ ਧਰਨਾ ਪੈਂਦਾ, ਮੁਫਤ ਦਾ ਕੰਮ ਹੋਈ ਜਾਂਦਾ, ਉਹਦੀਆਂ ਕੀ ਐ, ਦੋ ਰੋਟੀਆਂ ਹੀ ਐ। ਇਹ ਕਮਲੇ ਬੰਦੇ ਨੂੰ ਕਿੱਥੋਂ ਸਮਝਾਵਾਂ ਹੁਣ ਨਾ। ਇਹਨੂੰ ਆਏ ਹੋਇਆ ਪਿਆ ਮੈਂ ਚੋਰੀਆਂ ਚੋਰੀਆਂ ਆਪਦੀ ਭੈਣ ਦਾ ਬੰਨ ਸੁਭ ਕਰਦਾ ਤੇ ਸਿਰੇ ਮੈਂ ਵੀ ਨਹੀਂ ਚੜਨ ਦਿੰਦੀ, ਮੈਂ ਵੀ ਫਿਰ ਪਿਓ ਦੀ ਨਹੀਂ ਜੇ ਸਿਰੇ ਚੜਨ ਦੇਤੀ ਗੱਲ ਕੋਈ ਨਾ।
ਲੈ ਦੇਖੀ, ਕਿੰਨਾ ਟਾਈਮ ਹੋ ਗਿਆ ਮੈਨੂੰ ਇੱਥੇ ਬੈਠੀ ਨੂੰ। ਭਾਬੀ ਮੈਨੂੰ ਛੱਡ ਗਈ ਸੀ, ਕਹਿੰਦੀ ਤਾਈ ਦਾ ਧਿਆਨ ਰੱਖੀ, ਗੱਲ ਕਰ ਵੀਰੇ ਵਰਗੇ ਉਹਨੂੰ ਦਵਾਈ ਦਵਾਉਣ ਵਾਗੇ, ਤੇ ਹੁਣ ਹਜੇ ਤੱਕ ਆਏ ਨਹੀਂ ਹੈਗੇ। ਵੀ ਮੈਂ ਹੋਰ ਕਿੰਨਾ ਕੁ ਚਿਰ ਉਡੀਕੀ ਜਾਵਾਂ? ਜੇ ਮੈਂ ਇੱਥੇ ਹੀ ਬੈਠੀ ਆਂ ਉਡੀਕੀ ਗਈ ਉਹਨਾਂ ਨੂੰ, ਮੁੜ ਕੇ ਭਾਬੀ ਦਾ ਤੈਨੂੰ ਪਤਾ ਕਿਹੜਾ ਮੂੰਹ ਫੜ ਲੈਣਾ ਉਹਨੇ, ਪਤਾ ਨਹੀਂ ਕਿਹੜਾ ਐਂਗਲ ਫੜ ਕੇ ਬੋਲਣਾ ਵੀ ਤੂੰ ਉੱਥੇ ਬੈਠੀ ਰਹੀ ਕੰਮ ਤੋਂ ਟਲ ਕੇ, ਤੈਨੂੰ ਇਹ ਸੀਗਾ ਘਰੇ ਕੰਮ ਨਾ ਕਰਾਉਣਾ ਪੈ ਜੇ, ਤਾਂ ਕਰਕੇ ਤਾਏ ਕੇ ਘਰੇ ਜਾ ਕੇ ਹੀ ਤੂੰ ਤਾਂ ਬਹਿ ਗਈ ਆ। ਹੁਣ ਉਹਨੂੰ ਜੇ ਮੈਂ ਜਾ ਕੇ ਦੱਸੂਗੀ ਵੀ ਨਾ ਵੀ ਭਾਬੀ ਉਹ ਤਾਂ ਦਵਾਈ ਦਵਾਉਣ ਵਗ ਗਏ ਸੀ, ਫੇਰ ਕਹੂਗੀ ਤੂੰ ਕੱਲੀ ਕੀ ਕਰਦੀ ਸੀ, ਜਿੰਦਾ ਲਾ ਕੇ ਆਂਦੀ। ਤੇ ਜੇ ਮੈਂ ਜਿੰਦਾ ਲਾ ਕੇ ਜਾਂਦੀ ਆ, ਤੇ ਇੱਧਰੋਂ ਵੀਰੇ ਵਰਗੇ ਕਹਿਣਗੇ ਵੀ ਤਾਈ ਇੰਨੀ ਜ਼ਿਆਦਾ ਬਿਮਾਰ ਆ ਵੀ ਅਸੀਂ ਇੱਥੇ ਜਿੰਦੇ ਖੋਲ੍ਹਦੇ ਫਿਰੀਏ ਕਿ ਉਹਨੂੰ ਆ ਕੇ ਇੱਕਦਮ ਮੰਜੇ ਤੇ ਪਾਈਏ। ਮੈਂ ਤਾਂ ਸੱਚੀ ਚਾਰੇ ਪਾਸੇ ਨਾ ਫਸੀ ਪਈ ਆ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ ਮੈਂ ਕਰਾਂ ਵੀ ਤਾਂ ਕੀ ਕਰਾਂ। ਬਸ ਭਾਬੀ ਦਾ ਵੀ ਨਾ ਸੁਭਾਅ ਦਾ ਹੱਦ ਹੀ ਪਾਰ ਕੀਤੀ ਪਈ ਆ। ਇੱਥੇ ਤਾਂ ਬੈਠੀ ਮੈਂ ਬੋਲੀ ਜਾਂਦੀ ਆ, ਘਰੇ ਤਾਂ ਮੈਂ ਇਹ ਗੱਲਾਂ ਕਰਨ ਜੋਗੀ ਵੀ ਨਹੀਂ ਹੈਗੀ, ਕਿਉਂਕਿ ਜੇ ਗੱਲ ਕਰਦੀ ਹਾਂ ਕੋਈ, ਜੇ ਸੁਣ ਲਈ ਫਿਰ ਉਹ ਮੇਰੇ ਖਹਿੜੇ ਪੈ ਜਾਂਦੀ ਹੈ, ਕਹਿ ਦਿੰਦੀ ਹੈ ਬਿਨਾਂ ਗੱਲ ਤੋਂ ਤੂੰ ਬੋਲੀ ਜਾਂਦੀ ਰਹਿੰਦੀ ਹੈ, ਬਿਨਾਂ ਗੱਲ ਤੋਂ ਰੋਈ ਜਾਂਦੀ ਰਹਿੰਦੀ ਹੈ। ਚੱਲ ਤੂੰ ਤਾਂ ਚੰਗਾ ਹੀ ਆ, ਰੋਣਾ ਕਰਨਾ ਮੈਂ ਵੀ ਬਾਹਲਾ ਰੱਖਦੀ ਸੀ, ਉਹ ਤੋਂ ਡਰਦੀ ਚੱਲ ਇੰਨੇ ਨਾਲ ਮੈਂ ਰੋਂਦੀ ਤਾਂ ਹੈ ਨਹੀਂ, ਪਰ ਕਰਦੀ ਵੀ ਕੀ, ਜਦੋਂ ਮੇਰੀ ਕਿਸਮਤ ਦੇ ਵਿੱਚ ਰੋਣੇ ਲਿਖੇ ਸੀ, ਰੋਣਾ ਤਾਂ ਮੈਂ ਹੁੰਦਾ ਹੀ ਸੀਗਾ। ਪਰ ਹੁਣ ਨਹੀਂ ਮੈਂ ਰੋਂਦੀ ਹੈਗੀ, ਕਿਉਂਕਿ ਉਹ ਵੀ ਨਾ ਮੈਨੂੰ ਵੀ ਸੁਭਾਅ ਜਿਹਾ ਹੀ ਬਣ ਗਿਆ ਸੀਗਾ 24 ਘੰਟੇ ਰੋਈ ਜਾਣ ਦਾ। ਤੇ ਉੱਥੇ ਫਿਰ ਮੈਂ ਭਾਬੀ ਦੇ ਸਾਹਮਣੇ ਰੋ ਪੈਣਾ ਤੇ ਉਹਨੂੰ ਬਹਾਨਾ ਮਿਲ ਜਾਂਦਾ ਗੱਲ ਦਾ, ਲੜਾਈ ਪਾਉਣ ਦਾ। ਆ ਜਾਓ।
ਲੈ ਬਾਪੂ ਵੀ ਆ ਗਿਆ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਤੜਕੇ ਦਾ ਤੈਨੂੰ ਫੋਨ ਕਰਿਆ ਸੀ, ਤੇਰਾ ਹੁਣ ਟਾਈਮ ਨਾ ਆਉਣ ਦਾ।
ਲੈ ਬਾਪੂ ਮੈਂ ਤਾਂ ਤੜਕੇ ਦੀ ਆਈ ਹੈਗੀ।
ਤੜਕੇ ਦੀ ਆਈ ਐ? ਮੈਂ ਤਾਂ ਤੜਕੇ ਦੀ ਦੱਸੀ ਨਹੀਂ, ਕਿੱਥੇ ਸੀ ਵੀ ਤੜਕੇ ਤੂੰ?
ਤੇ ਉਹ ਤਾਂ ਮੈਂ ਤੁਹਾਨੂੰ ਦੱਸਦੀ ਆ, ਮੈਂ ਤਾਂ ਨਾ ਕੰਮ ਗਈ ਸੀਗੀ ਕਿਤੇ।
ਕੰਮ ਕਿੱਥੇ?
ਕੰਮ ਉਹੀ ਕੰਮ ਜਿਹੜੇ ਕੰਮ ਵਾਸਤੇ ਤੁਸੀਂ ਮੈਨੂੰ ਬੁਲਾਇਆ ਸੀ। ਮੈਂ ਤਾਂ ਬਾਪੂ ਤੁਹਾਨੂੰ ਐਂ ਕਹਿਣੀ ਹੈਗੀ, ਤੁਸੀਂ ਮੈਨੂੰ ਬੰਟੂ ਨਾਲ ਗੱਲ ਹੋਈ ਸੀ ਮੇਰੀ।
ਉਹੀ ਕੰਮ? ਅੱਛਾ।
ਠੀਕ ਆ, ਉਹ ਕਹਿੰਦਾ ਵੀ ਮੈਂ ਵਿਆਹ ਕਰਾਉਂਗਾ ਤਾਂ ਉੱਥੇ ਹੀ ਕਰਾਉਂਗਾ, ਨਹੀਂ ਤਾਂ ਮੈਂ ਵਿਆਹ ਨਹੀਂ ਕਰਾਉਂਦਾ, ਨਹੀਂ ਮਰ ਜਾਊਂਗਾ ਕਹਿੰਦਾ।
ਹਾਂ। ਮੈਂ ਤੈਨੂੰ ਇਹ ਕਿਹਾ ਸੀ ਤੁਹਾਨੂੰ ਦੋਵਾਂ ਭੈਣ ਭਰਾਵਾਂ ਨੂੰ ਵੀ ਮੈਂ ਉੱਥੇ ਕਰਨਾ ਨਹੀਂ। ਇੱਕ ਵਾਰੀ ਕਹਾ ਦੋ ਵਾਰੀ ਕਹਾ, ਮੈਂ ਉੱਥੇ ਕਰਨਾ ਹੀ ਨਹੀਂ ਕੰਮ।
ਬਾਪੂ ਜੀ ਮੇਰੀ ਗੱਲ ਸੁਣੋ, ਮੈਂ ਉਹਨੂੰ ਬਥੇਰਾ ਸਮਝਾਇਆ, ਉਹ ਮੇਰੀ ਗੱਲ ਮੰਨਿਆ ਨਹੀਂ ਹੈਗਾ ਗਾ। ਉਹ ਤਾਂ ਕਹਿੰਦਾ ਕਰਾਉਂਗਾ ਤਾਂ ਉੱਥੇ ਹੀ ਕਰਾਉਂਗਾ, ਨਹੀਂ ਮੈਂ ਤਾਂ ਕਰਾਉਂਦਾ ਨਹੀਂ, ਮਰ ਜਾਊਂਗਾ ਕਹਿੰਦਾ।
ਫੇ ਨਾ ਕਰਾਵੇ, ਤੁਰਿਆ ਫੇਰ ਧੱਕਿਆ ਹੋਵੇ।
ਬਾਪੂ ਤੂੰ ਕਿਹੜੀਆਂ ਕਮਲੀਆਂ ਗੱਲਾਂ ਕਰਦਾਗਾ? ਮੇਰੀ ਗੱਲ ਸੁਣੋ, ਨੌਜਵਾਨ ਪੁੱਤ ਹੈਗਾ, ਜੇ ਕੁਝ ਹੋ ਜੇ ਤੇ ਕਿੱਡਾ ਹੋਊਗਾ।
ਗੱਲਾਂ ਦੇ ਕਰਦੇ ਤੇ ਕੋਈ ਸਮਝਾਉਣ ਦੀ ਖਾਤਰ ਸੱਦਿਆ ਤੇ ਗਾਹਾਂ ਦੂਜੇ ਪਾਸੇ ਗੱਲ ਨੂੰ ਲੈ ਕੇ ਵੜ ਕੇ ਉਹਦੇ ਪੱਖ ਦੀ ਹੋ ਕੇ ਵੜ ਗਿਆ। ਮੈਨੂੰ ਨਹੀਂ ਇਹ ਮੇਰ ਸੀ ਵੀ ਤੂੰ ਉਹਦੇ ਪੱਖ ਦੀ ਹੋ ਜਾਏਗੀ, ਤੂੰ ਵੀ ਉਹਦੇ ਪੱਖ ਦੀ ਹੋ ਕੇ ਬਹਿ ਗਈ।
ਲੈ ਬਾਪੂ ਜੀ ਤੁਸੀਂ ਤਾਂ ਮੇਰੀ ਗੱਲ ਸਮਝਦੇ ਨਹੀਂ ਹੈਗੇਗੇ। ਜਦੋਂ ਉਹਨੂੰ ਸਭ ਕੁਝ ਮਨਜ਼ੂਰ ਆ, ਉਹਨੇ ਘਰ ਵਸਾਉਣਾਗਾ, ਉਹਨੇ ਜ਼ਿੰਦਗੀ ਕੱਢਣੀ।
ਓਏ ਉਹਨੂੰ ਸਭ ਕੁਝ ਮਨਜ਼ੂਰ ਹੈ, ਘਰੇ ਕੁਛ ਹੈ ਹੀ ਨਹੀਂ ਕੋਈ, ਇਹਦੇ ਕੋਲੇ ਨਹੀਂ ਕੁਛ ਵੀ ਇਹਦਾ ਕੋਈ ਨੰਗ ਮਲੰਗ ਹੈਗਾ, ਇਹਦੇ ਕੋਲ ਕੁਛ ਨਹੀਂਗਾ ਵੀ ਸਾਰਾ ਕੁਛ ਇਹਦੇ ਕੋਲੇ ਹੈਗਾ।
ਬਾਪੂ ਜੀ ਤੁਸੀਂ
ਸਰਦੇ ਵਰਦੇ ਵਾਲਾ ਇਹ ਜਿਹਾ ਤਾਂ ਜੁਗਨੂੰ ਤਾਂ ਇਹਨੇ ਲੈਣਾ ਕੀ ਹੈ?
ਮੇਰੀ ਗੱਲ ਸੁਣੋ, ਤੁਸੀਂ ਨਾ ਗੱਲ ਨੂੰ ਥੋੜਾ ਜਿਹਾ ਸੋਚੋ, ਜਦੋਂ ਉਹ ਰਾਜੀ ਹੈ ਫਿਰ ਆਪਾਂ ਨੂੰ ਕੀ ਦਿੱਕਤ ਆ ਗਈ?
ਲੈ ਉਹ ਰਾਜੀ ਆ, ਉਹ ਰਾਜੀ ਦਾ ਕੱਲ ਨੂੰ ਕੁਛ ਹੋਰ ਕਹੂ, ਉਹ ਰਾਜੀ ਆ, ਉਹ ਰਾਜੀ ਆ। ਮੈਂ ਉਹਦੇ ਮਗਰ ਲੱਗ ਕੇ ਉਹ ਰਹੀ ਉਹਦੀ ਬਦਨਾਮੀ।
ਬਾਪੂ ਜੀ
ਸਰਦੇ ਵਰਦੇ ਵਾਲੇ ਸਭ ਕੁਛ ਜਾਣਦੇ ਆ, ਸਭ ਕੁਛ ਬਹਿੰਦੇ ਉੱਠਦੇ ਲੋਕਾਂ ਦੀ ਬਹਿੰਦੇ ਵਾਲਾ ਕੀ ਕਹੂਗਾ ਵੀ ਇਹਨਾਂ ਦੇ ਖਬਰੀ ਹੁੰਦਾ ਨਹੀਂ ਸੀ ਤਾਂ ਉਹ ਗੱਲ ਹੈ ਕੰਮ, ਇਹ ਗੱਲ ਹੈ ਕੋਈ ਹੋਰ।
ਬਾਪੂ ਜੀ ਲੋਕਾਂ ਦੀਆਂ ਤਾਂ ਗੱਲਾਂ ਹੀ ਹੁੰਦੀਆਂ ਗੀਆਂ, ਆਪਦਾ ਘਰ-ਬਾਰ ਵੀ ਦੇਖਣਾ ਚਾਹੀਦਾ, ਆਪਦੇ ਜਵਾਕ ਕੀ ਸੋਚਦੇ ਉਹ ਵੀ ਦੇਖਣਾ ਚਾਹੀਦਾ।
ਆਪਦੇ ਘਰ ਨੂੰ ਆਪਣੇ ਘਰ ਕੁਛ ਹੈ ਨਹੀਂ, ਆਪਦੇ ਘਰ ਨੂੰ ਦੇਖਣ ਨੂੰ ਜਦੋਂ ਆਪਦੇ ਘਰ ਸਾਰਾ ਕੁਛ ਹੈ, ਰਾਜਦੇ ਭਜਦੇ ਆ, ਚੰਗੇ ਬੰਦਿਆਂ ਨਾਲ ਮੁਲਾਜ਼ਮਾਂ ਨਾਲ ਚੰਗੇ ਨਾਲ ਬੈਠਣ ਨਾਲ ਚੰਗੇ ਰਿਸ਼ਤੇ ਆਉਂਦੇ ਨੇ।
ਬਾਪੂ ਜੀ, ਰਿਸ਼ਤੇ ਤਾਂ ਆਉਂਦੇ ਆ, ਹੁਣ ਫਿਰ ਜਦੋਂ ਉਹਨੇ ਅੜੀ ਲਾ ਰੱਖੀ ਆ ਵੀ ਮੈਂ ਉੱਥੇ ਹੀ ਕਰਾਉਣਾ, ਹੁਣ ਆਪਾਂ ਕੀ ਕਰ ਸਕਦੇ ਆ?
ਇਹ ਮੈਂ ਨਹੀਂ ਇਹ ਗੱਲ ਕਰਨ ਦਿੰਦਾ, ਬਸ ਲੱਗੀ ਰਹੇ ਜਿਹੜੀ ਫਿਰ ਤੁਰਿਆ ਫਿਰ, ਮੈਂ ਤਾਂ ਮੰਗਦਾ ਵੀ ਹੁੰਦੀ ਨਹੀਂ ਬਸ ਆਦਾ ਤੁਰਿਆ ਫਿਰ।
ਬਾਪੂ ਜੀ, ਮੇਰੀ ਗੱਲ ਸੁਣੋ, ਬਾਈ ਅੱਜ ਕੱਲ ਦੀ ਸੋਚਦਾਗਾ, ਉਹ ਇਹ ਚੀਜ਼ ਸੋਚਦਾਗਾ ਵੀ।
ਅੱਜ ਕੱਲ੍ਹ ਦੀ ਸੋਚ ਕੀ ਹੁੰਦੀ ਹੈ ਮੈਨੂੰ ਉਹ ਪਤਾ ਕਿ ਐਂ ਕਰਕੇ ਐਂ ਕਹਿੰਦੇ ਅੱਜ ਕੱਲ੍ਹ ਦੀ ਸੋਚ ਹੈ। ਅੱਜ ਕੱਲ੍ਹ ਦੀ ਸੋਚ ਹੋਈ ਕੀ ਹੈ ਇਹ? ਅੱਜ ਕੱਲ੍ਹ ਦੀ ਸੋਚ ਇਹੀ ਹੁੰਦੀ ਹੈ, ਆਪਦੇ ਘਰ ਮਗਰ ਦੇਖਣਾ ਹੁੰਦਾ, ਆਪਦੇ ਪਰਿਵਾਰ ਮਗਰ ਦੇਖਣਾ ਹੁੰਦਾ ਵੀ ਆਪਾਂ ਕਹੇ ਜਿਹਾ ਰਿਸ਼ਤਾ ਲੈਣਾ। ਇਹ ਅੱਜ ਕੱਲ੍ਹ ਦੀ ਸੋਚ ਕੀ ਹੋਈ? ਕੋਈ ਜੁਲੀ ਚੱਕਰ ਦੀਆਂ ਕੁੜੀਆਂ ਨਾਲ ਤਾਂ ਅੱਜ ਕੱਲ੍ਹ ਦੀ ਸੋਚ ਫਿਰ।
ਬਾਪੂ ਜੀ, ਮੇਰੀ ਗੱਲ ਸੁਣੋ, ਐਂ ਤਾਂ ਹੁਣ ਮੈਂ ਬਥੇਰਾ ਸਮਝਾਇਆ ਸੀ, ਪਰ ਜਦੋਂ ਗੱਲ ਹੀ ਨਹੀਂ ਮੰਨਦਾ, ਹੁਣ ਮੈਂ ਕਰਾਂ ਵੀ ਕੀ? ਮੈਂ ਤਾਂ ਦੋਨੇ ਪਾਸੇ ਫਸ ਗਈ।
ਦੋਵੇਂ ਗੱਲ ਨੂੰ ਫਸ ਗਈ, ਤੂੰ ਤਾਂ ਉਹਦੀ ਲੈ ਕੇ ਆ ਗਈ ਵੀ ਬਾਪੂ ਨੂੰ ਮੈਂ ਸਮਝਾਇਆ ਨਹੀਂ ਹੁਣ।
ਨਾਲੇ ਬਾਪੂ ਜੀ, ਮੈਂ ਤਾਂ ਨਾ ਇੱਕ ਸੋਤੋਂ ਪੁੱਛੇ ਬਿਨਾਂ ਇੱਕ ਕੰਮ ਕਰ ਬੈਠੀ।
ਉਹ ਕੀ ਕਰਤਾ? ਕੋਈ ਚੱਜ ਦਾ ਕੰਮ ਕਰਿਆ?
ਮੇਰੇ ਹਿਸਾਬ ਨਾਲ ਤਾਂ ਮੈਂ ਚੱਜ ਦਾ ਕੰਮ ਹੀ ਕਰਿਆ, ਪਤਾ ਨਹੀਂ ਤੁਹਾਨੂੰ ਕਿਵੇਂ ਲੱਗੂਗਾ।
ਕੀ ਕਰਤਾ?
ਮੈਂ ਤਾਂ ਬਜੋ ਬੰਟੂ ਬਾਹਲਾ ਕਹਿਣ ਲੱਗ ਗਿਆ, ਮੈਂ ਤਾਂ ਵੀ ਕੁੜੀ ਵਾਲੇ ਦੇ ਪਿੰਡ ਜਾਏ।
ਅੱਛਾ, ਕੁੜੀ ਵਾਲੇ ਪਿੰਡ ਵੀ ਜਾਈ ਤੂੰ?
ਹੋਰ ਫਿਰ ਮੈਂ ਕੀ ਕਰਦੀ?
ਬਸ ਤੂੰ ਤਾਂ ਜਿਹੜਾ ਨਹੀਂ ਕੰਮ ਕਰਨਾ ਸੀ ਉਹ ਵੀ ਕਰਤਾ। ਰਹਿੰਦਾ ਖੁੰਦਾ ਇੰਨੀ ਕਸਰ ਰਹਿੰਦੀ ਸੀ, ਇਹ ਵੀ ਕੱਢਤੀ। ਸ਼ਾਬਾਸ਼ ਤੇ ਤੁਹਾਡੇ। ਲੱਗ ਜਾਓ ਬੰਟੂ ਮਗਰੀ ਲੱਗ ਜਾ, ਜਾ ਵਗ ਜਾ ਬੰਟੂ ਕੋਲ ਵਗ ਜਾਓ, ਕਰ ਲੋ ਕੀ ਕਰਨਾ। ਦੋਵੇਂ ਭੈਣ ਭਰਾ ਕਰ ਲੋ, ਮੈਂ ਤਾਂ ਜਨ ਚੜਨਾ ਨਹੀਂ।
ਬਾਪੂ ਜੀ,
ਮੇਰੇ ਵੱਲੋਂ ਖੂਹ ਚ ਡਿੱਗੋ, ਖਾਤੇ ਚ ਡਿੱਗੋ, ਬਸ ਮੁੱਕ ਗਈ ਗੱਲ। ਕਿਸੇ ਕਰਾਓ ਨਾ ਕਰਾਓ, ਮੈਂ ਤਾਂ 2 ਦਿਨ ਪਹਿਲਾਂ ਡੇਰੇ ਵਗ ਜੂ। ਬਸ ਆਪਦਾ ਤੁਰ ਜਾਓ, ਕਰੀ ਜਾਓ।
ਬਾਪੂ ਜੀ, ਮੰਨ ਵੀ ਜਾਓ।
ਬਸ ਮੰਨੇ ਆ, ਮੈਨੂੰ ਨਹੀਂ ਪਤਾ, ਬਸ ਆਪਦਾ ਚੁੱਪ ਕਰਕੇ ਮੈਨੂੰ ਗੱਲ ਨਾ ਛੇੜੋ ਇਹ। ਬਸ ਮੇਰੇ ਕੋਲ ਜੇ ਚੰਗੇ ਨੇ ਨਾ ਇਹ ਗੱਲ ਨਾ ਛੇੜੋ। ਜੇ ਮੈਂ ਜੂਤ ਪਾਉਣਾ ਨਾ ਜਵਾਕ ਦੇ ਤਾਂ ਛੇੜੀ ਜਾ ਗੱਲ ਫਿਰ।
ਚੱਲ ਠੀਕ ਆ, ਚੰਗਾ।
ਹਾਂ, ਮੇਰੇ ਕੋਲ ਗੱਲ ਨਾ ਛੇੜੀ ਇਹ ਤੋਂ ਬਾਅਦ। ਬਾਅਦ ਅੱਜ ਛੇੜਤੀ, ਸਿਰੇ ਲਾਤੀ ਹੁਣ ਤਾਂ ਬਸ। ਇਹ ਤੋਂ ਬਾਅਦ ਮੇਰੇ ਕੋਲ ਗੱਲ ਨਾ ਛੇੜੀ ਬਸ।
ਚਾਹ ਦੀ ਘੁੱਟ ਕਰਦਾ।
ਮੈਂ ਨਾ, ਮੈਨੂੰ ਚਾਹ ਦੀ ਲੋੜ, ਮੈਨੂੰ ਤਾਂ ਕਾਫੀ ਲੋੜ ਨਹੀਂ। ਤੁਸੀਂ ਆਪਦਾ ਦਿਨ ਕਢਾਓ, ਪੱਕ ਠੱਕ ਕਰੋ, ਦੇਖਣ ਜਾਓ, ਲੈਣ ਜਾਓ, ਕੁਛ ਕਰੋ ਨਾ ਕਰੋ, ਮੇਰੇ ਤੋਂ ਇਹਦਾ ਮਤਲਬ ਹੀ ਨਹੀਂ। ਬਸ ਸਿੱਧੀ ਮੁੱਕ ਗਈ ਬਸ।
ਚੱਲ ਠੀਕ ਆ ਬਾਪੂ ਜੀ ਫਿਰ ਮੈਂ।
ਹਾਂ, ਬਸ ਮੇਰੇ ਮੰਗਾ ਲੱਗਣਾ ਤਾਂ ਮੈਂ ਇਹ ਕੁੜੀ ਵਿਆਹੁਣੀ ਨਹੀਂ, ਲਿਆਉਣੀ ਨਹੀਂ। ਜੇ ਤੁਸੀਂ ਆਪਦੀ ਮਰਜ਼ੀ ਕਰਨੀ ਹੈ ਤਾਂ ਦਫਾ ਹੋ ਬਸ।